ਅੱਜ ਤੁਹਾਨੂੰ ਗੱਡੀ ਦਿਖਾਉਣ ਜਾ ਰਹੇ ਹਾਂ ਸ਼ੈਵਰੋਲੈਟ ਚੁਤਾਲੀ ਸੌ C N C ਨੌਂ ਸੌ ਛਿਆਸੀ, ਆਜ਼ਾਦੀ ਤੋਂ ਪਹਿਲਾਂ ਦੀ ਗੱਡੀ।
ਪਹਿਲਾਂ ਦੀ।
ਮੇਰੇ ਵੀਰ ਜਿਹੜੇ ਵੀ ਵੀਡੀਓ ਨੂੰ ਦੇਖਣ, ਇੱਕ ਤਾਂ ਪੂਰੀ ਦੇਖਣ, ਦੱਬ ਕੇ ਸ਼ੇਅਰ ਕਰਨ, ਇਹਦੇ ਨਾਲ ਸ਼ਾਇਦ ਤੁਹਾਡੇ ਬਜ਼ੁਰਗਾਂ ਦੀ ਕੋਈ ਯਾਦ ਜੁੜੀ ਹੋਵੇ। ਆਪਣੇ ਬਜ਼ੁਰਗਾਂ ਨੂੰ ਜ਼ਰੂਰ ਇਹ ਗੱਡੀ ਦਿਖਾਇਓ ਜਿੰਨੇ ਮੇਰੇ ਵੀਰ ਭਰਾ ਦੇਖ ਰਹੇ ਆ। ਬਾਕੀ ਸਾਰੀ ਜਾਣਕਾਰੀ ਤੁਹਾਨੂੰ ਵੀਡੀਓ ਦੀ ਦਿੰਨੇ ਆ, ਪਰ ਬਾਈ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਬਾਕੀ ਮਾਨ ਸਾਹਿਬ,
ਸਕਿਪ ਸਕਿਪ ਨਾ ਕਰਿਓ, ਬੜੀ ਮਿਹਨਤ ਨਾਲ ਵੀਡੀਓ ਬਣਾਈ ਆ।
ਆ ਗਰਮੀ ਉਹ ਗਰਮੀ ਹੋ ਗਏ, ਦੇਖੋ ਹਨਾ, ਅਸੀਂ ਨਹਾ ਕੇ ਨਹੀਂ ਆਏ, ਪਸੀਨੇ ਨਾਲ ਕਮੀਜ਼ਾਂ ਗਿੱਲੀਆਂ ਹੋਈਆਂ ਸਾਡੀਆਂ, ਪਰ ਬਾਈ ਕੀ ਆ, ਇੱਕ ਦਿਲ ਦਾ ਸ਼ੌਕ, ਇਹ ਵਿਰਸਾ, ਸਾਡੀ ਟਰਾਂਸਪੋਰਟ ਲਾਈਨ ਦਾ ਵਿਰਸਾ ਇਹਨੂੰ ਕਿਹਾ ਜਾ ਸਕਦਾ।
ਇੰਨੀ ਗਰਮੀ ਚ ਇਹ ਸ਼ੌਕ ਹੁੰਦਾ ਬਾਈ ਵਿਰਸਾ ਦਾ। ਸਾਡਾ ਤਾਂ ਬਾਈ ਇਤਿਹਾਸ ਹੀ ਆ।
ਮੇਰੇ ਵੀਰ ਸ਼ੇਅਰ ਜ਼ਰੂਰ ਕਰਿਓ, ਇਤਿਹਾਸ ਆ ਇਹ। ਇਹ ਜਿਸ ਸਮੇਂ ਡਰਾਈਵਰ ਇਹਨੂੰ ਚਲਾਉਂਦਾ ਹੋਊ, ਮੋਦੀ ਜਿੰਨੀ ਟੌਰ ਹੋਊਗੀ ਉਸ ਬੰਦੇ ਦੀ ਵੀ ਬਾਈ ਵਾਕਈ ਟਰੱਕ ਹੈ। ਮੇਲਾ ਫਿਲਮ ਚ ਆਈ ਹੋਈ ਹੈ ਗੱਡੀ ਆ।
ਕੀ ਵੈਲਿਊ ਹੋਊਗੀ ਇਸ ਇਲਾਕੇ ਦੇ ਵਿੱਚ ਜਦੋਂ ਗੱਡੀ ਹੋਊਗੀ ਵੀ ਯਾਰ ਵਾਕਈ ਵੀ ਯਾਰ ਗੱਡੀ ਹੈ ਭਦੌੜ।
ਇੱਕੋ ਇੱਕ ਗੱਡੀ ਸੀ ਇੱਥੇ, ਇੱਕੋ ਇੱਕ ਗੱਡੀ ਸ਼ੈਵਰੋਲੈਟ ਚੁਤਾਲੀ ਸੌ। ਬਾਕੀ ਵੀਡੀਓ ਸਾਰੀ ਦੇਖੋ ਐਂਡ ਤੇ।
ਅਜੇ ਵੀ ਸਾਫ ਪਿਆ ਇਹਦਾ ਬੰਪਰ ਬੂੰਪਰ
ਸ਼ੀਸ਼ਿਆਂ ਦੀ ਪੱਟੀ ਦੇਖ ਲੈ ਬਾਈ ਰਾਜੇ।
ਹਾਂ, ਆਹ ਦੇਖੋ ਸ਼ੀਸ਼ੇ ਦੀ ਪੱਟੀ ਦਾ ਨਿਕਲ ਹਾਲੇ ਵੀ ਚਮਕਦਾ।
ਸਭ, ਸਿਰਫ ਕਲਰ ਹੋਣ ਵਾਲਾ ਹੈ। ਕਿਤੇ ਇਹ ਨਹੀਂ ਕਿਤੇ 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 ਮਜ਼ਬੂਤ ਆ, ਕਿਤੇ ਇਹ ਨਹੀਂ ਕਿਤੇ ਬੰਪਰ ਹੀ ਬਹੁਤ ਮੋਟਾ ਹੈ,
ਹਾਂ,
ਹੋ ਜਾਂਦਾ ਬਾਈ।
ਕੋਈ ਡੈਂਟ ਨਹੀਂ ਪਿਆ ਆ ਇਹਨੂੰ।
ਆਹ ਦੇਖੋ ਨਿਕਲ।
ਨਿਕਲ ਦੇਖ ਕਿੰਨਾ ਟੌਪ ਦਾ ਨਿਕਲ।
ਤੇ ਇਹ ਨੋ ਕਲੇਮ ਗੱਡੀ ਹੈ, ਕਿਸਮ ਦੀ ਕੋਈ ਡੈਂਟ ਨਹੀਂ ਇਹਨੂੰ, ਓਰੀਜਨਲ ਗੱਡੀ। ਸਾਰੀ ਵੀਡੀਓ ਦੇਖਿਓ ਅੰਤ ਤੱਕ। ਧੰਨਵਾਦ।
ਸਤਿ ਸ਼੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ, ਵਾਹਿਗੁਰੂ ਜੀ ਕੀ ਫਤਿਹ।
ਬਾਈ ਜੀ, ਬੜੀਆਂ ਤੁਹਾਨੂੰ ਡੀ ਗੱਡੀਆਂ ਦਿਖਾਤੀਆਂ, ਬੜੀਆਂ ਐਸ ਗੱਡੀਆਂ ਦਿਖਾਤੀਆਂ। ਜਿਹੜਾ ਆਹ ਤੁਹਾਨੂੰ ਸੋਨਾ ਦਿਖਾਉਣ ਜਾ ਰਹੇ ਆ ਨਾ, ਇਹ ਬਹੁਤ ਘੱਟ ਕਹਿ ਲਓ ਵੀ ਬਹੁਤ ਥੋੜੇ ਲੋਕਾਂ ਨੇ ਇਹ ਗੱਡੀ ਦੇਖੀ ਹੋਈ ਆ, ਸ਼ੈਵਰੋਲੈਟ ਚੁਤਾਲੀ ਸੌ ਮਾਡਲ। ਸਾਨੂੰ ਇੱਥੇ ਆ ਕੇ ਪਤਾ ਲੱਗਾ, ਪਰਸੋਂ ਆਪਾਂ ਵੀਡੀਓ ਪਾਈ ਸੀ, ਇੱਥੋਂ ਆ ਵੀਰ ਹੋਣਾ ਨੇ ਸਾਨੂੰ ਵੀਡੀਓ ਬਣਾ ਕੇ ਪਾਈ ਸੀ। ਤੇ ਇਹ ਗੱਡੀ ਆ ਸ਼ੈਵਰੋਲੈਟ ਚੁਤਾਲੀ ਸੌ ਆਜ਼ਾਦੀ ਦੇ ਵੇਲੇ ਦੀ। ਆਪਾਂ ਇੰਡੀਅਨ ਮੇਡ ਜਾਂ ਆਪਾਂ ਹੋਰ ਗੱਡੀਆਂ ਬਹੁਤ ਦੇਖਿਆ। ਪਹਿਲਾਂ ਬਾਈ ਮਾਰਕਾ ਦਿਖਾ ਗੱਡੀ ਦਾ ਸਾਈਡ ਤੋਂ। ਸ਼ੈਵਰੋਲੈਟ ਚੁਤਾਲੀ ਸੌ ਮੇਲਾ ਫਿਲਮ, ਜੋ ਕਿ ਬਾਲੀਵੁੱਡ ਦੀ ਫਿਲਮ ਮੇਲਾ ਆ, ਉਹਦੇ ਵਿੱਚ ਇਹ ਗੱਡੀ ਆਈ ਹੋਈ ਆ। ਆਹ ਇਹਦਾ ਮਾਰਕਾ, ਇੱਕ ਇਹਦੀ ਟੀ ਉੜ ਗਈ ਪਿੱਛੋਂ, ਟੀ ਹੈ ਨਹੀਂਗੀ। ਸ਼ੈਵਰੋਲੈਟ ਚੁਤਾਲੀ ਸੌ। ਬਾਕੀ ਸਾਰੀ ਗੱਲਬਾਤ ਕਰਾਂਗੇ, ਉਸ ਤੋਂ ਪਹਿਲਾਂ ਆਪਾਂ ਬਾਬਾ ਜੀ ਨਾਲ ਗੱਲਬਾਤ ਕਰਦੇ ਆ। ਮੀਟਰ ਪਲੇਟਾਂ ਵਗੈਰਾ ਸਾਰੇ ਭਾਜੀ ਦਿਖਾਉਣਾ ਇਹ ਸਿਸਟਮ ਇਹਦਾ। ਪਹਿਲਾਂ ਬਾਬਾ ਜੀ ਨਾਲ ਮਾੜੀ ਜਿਹੀ ਇਹਦੇ ਬਾਰੇ ਜਾਣਕਾਰੀ ਲਈਏ। ਆ ਜਾ ਵੀ ਸ਼ੇਰਾ ਇੱਧਰ।
ਪਿੰਡ ਦਾ ਨਾਮ ਦੱਸ ਦਿਓ।
ਬਾਬਾ ਜੀ, ਪਿੰਡ ਦਾ ਨਾਮ ਭਦੌੜ ਹੀ ਆ, ਇਹਨੂੰ ਭਦੌੜ ਹੀ ਆ, ਭਦੌੜ।
ਹਾਂਜੀ, ਭਦੌੜਾ ਜੀ। ਹਾਂਜੀ,
ਤੇ ਬਾਬਾ ਜੀ, ਤੁਸੀਂ ਇਹ ਗੱਡੀ ਨੂੰ ਦੇਖਦੇ ਆ ਕਿੰਨਾ ਕੁ ਚਿਰ ਹੋ ਗਿਆ ਤੁਹਾਨੂੰ?
ਇਹ ਮੈਂ ਉਦੋਂ ਛੋਟਾ ਜਿਹਾ ਸੀ, ਉਦੋਂ ਚੱਲਦੀ।
ਅੱਛਾ, ਚੱਲਦੀ ਸੀ ਉਦੋਂ? ਤੇ ਇਹਦੇ ਮਾਲਕ ਕੌਣ ਸੀਗੇ ਕੋਈ?
ਇਹਦਾ ਮੁੰਸ਼ੀ ਸਿੰਘ ਸੀ।
ਮੋਰਚੀ ਸੀ ਉਹ।
ਹਾਂ, ਆ ਦੇਖੋ, ਇਹ ਆਪਣੀ ਉਧਰਲੇ ਪਾਸੇ ਸੀ ਇਹਦਾ ਘਰ, ਮੇਰਾ ਘਰ ਆ ਹੋ ਰਹੀ ਆ।
ਉਹ ਫਿਰ ਤੁਹਾਡੇ ਜਾਣਕਾਰੀ? ਅੱਛਾ, ਗਵਾਂਢੀ ਸੀਗੇ, ਯਾਰ ਮਿੱਤਰ ਹੀ ਸੀਗੇ। ਤੇ ਇਹ ਤਕਰੀਬਨ ਕਿਹੜੇ ਸਾਲ ਤੱਕ ਗੱਡੀ ਚੱਲਦੀ ਰਹੀ ਹੈ?
ਇੰਨਾ ਮੇਰੇ ਜਾਣੀ ਜੀ, ਮੈਂ ਅਨਪੜ੍ਹ ਹਾਂ ਜੀ, ਮੈਂ ਤੁਹਾਨੂੰ
ਹੋ ਗਿਆ ਤੀਹ ਪੈਂਤੀ ਸਾਲ ਹੋ ਗਏ, ਜ਼ਿਆਦੇ ਹੋ ਗਏ।
ਜ਼ਿਆਦੇ ਹੋ ਗਏ। ਹਾਂ ਜੀ, ਇਹਨੂੰ ਘੱਟੋ ਘੱਟ ਖੜੀ ਨੂੰ ਚਾਲੀ ਸਾਲ,
ਤੇ ਚਾਲੀ ਸਾਲ, ਮਤਲਬ
ਚਾਲੀ ਤੋਂ ਵੱਧ ਹੋ ਗਏ।
ਹਾਂ, ਵੱਧ ਹੀ ਹੋਣਗੇ।
ਸਨ ਅੱਸੀ ਅੱਸੀ ਦੇ ਏੜ ਗੇੜ ਖੜ ਗਈ ਸੀ ਗੱਡੀ ਇਹ। ਤੇ ਉਸ ਤੋਂ ਪਹਿਲਾਂ
ਸੱਤਰ ਵੇਲੇ ਦੀ ਖੜੀ ਸੀ ਇਹ, ਸੱਤਰ ਚ ਖੜੀ ਸੀਗੀ ਇਹ ਗੱਡੀ।
ਸੱਤਰ ਪਚਵੰਜਾ ਸਾਲ ਹੋ ਗਏ ਖੜੀ ਨੂੰ, ਪਰ ਉਹ ਇਹਨਾਂ ਨੇ ਰੱਖੀ ਹੋਈ ਆ ਗੱਡੀ, ਨਹੀਂ ਤਾਂ ਇੰਨੇ ਤਾਂ ਲੋਕੀ ਦੇ ਦਿੰਦੇ ਗੱਡੀ।
ਰੱਖੀ ਵੀ ਆ। ਹਾਂ,
ਇਹਦੇ ਨਾਲ ਕੋਈ ਜੁੜਿਆ, ਕੋਈ ਇਦਾਂ ਦਾ ਕੋਈ ਕਾਮਯਾਬੀ ਕੋਈ ਜੁੜੀ ਹੋਊਗੀ ਤਾਂ ਹੀ ਨਹੀਂ ਗੱਡੀ ਦਿੱਤੀ।
ਹਾਂਜੀ, ਉਹ ਬਾਹਰ ਕੀਤਾ ਜੀ, ਇਹ ਲੋਹੇ ਨੇ ਉਹਨਾਂ ਨੂੰ ਬਾਹਰ ਕੀਤਾ, ਬਣਾਤਾ ਇਹਨੂੰ
ਬਾਕੀ ਲੋਹਾ ਅਜੇ ਵੀ ਮਜ਼ਬੂਤ ਵੇਖ ਲਓ।
ਅੱਛਾ, ਵਰਕ ਕੀਤਾ ਹੋਇਆ, ਠੀਕ, ਬਣਾਤਾ, ਬਿਲਕੁਲ ਬਿਲਕੁਲ ਬਿਲਕੁਲ, ਠੀਕ ਹੈ ਠੀਕ ਹੈ।
ਬਾਬਾ ਜੀ ਨੂੰ, ਆਹ ਲੋਹੇ ਨੇ ਬਣਾਤਾ, ਕਿਉਂਕਿ ਇਹਦੀ ਕਦਰ ਤਾਂ ਕਰ ਰਹੇ।
ਤੇ ਬਾਬਾ ਜੀ, ਇਹ ਗੱਡੀ ਜਦੋਂ ਚੱਲਦੀ ਸੀ ਉਦੋਂ ਤੁਸੀਂ ਫੁੱਲ ਦੇਖੀ ਹੋਣੀ, ਮਾਲ ਮੂਲ ਲੱਦ ਕੇ ਚੱਲਦੀ।
ਹਾਂ, ਐ ਜਿਵੇਂ ਸਵਾਰੀਆਂ ਢੋਂਦੀ ਜੀ, ਇੱਕ ਵਾਰ ਮੋਚਨ ਵੀ ਗਈ ਆ।
ਕਿੱਥੇ ਗਈ?
ਕਪਾਲ ਮੋਚਨ ਮੇਲੇ,
ਪਾਲ
ਗੋਪਾਲ ਮੋਚਨ।
ਅੱਛਾ।
ਪਹਿਲਾਂ ਸਵਾਰੀਆਂ ਢੋਂਦੀ ਹੁੰਦੀ ਸੀਗੀ ਇਹ,
ਹਾਂ, ਉੱਥੇ ਵੀ ਗਈ ਆ,
ਕੁਰੂਕਸ਼ੇਤਰ ਮੇਲਾ ਲੱਗਦਾ ਨਾ ਹਰਿਆਣੇ ਚ ਇੱਕ
ਬਾਅਦ ਚ ਇਹ ਵਜਨ ਢੋਣ ਲੱਗੀ ਆ।
ਅੱਛਾ।
ਗੋਪਾਲ ਮੋਚਨ।
ਉੱਥੇ ਵੀ ਗਈ ਆ।
ਅੱਛਾ, ਇਹਦੇ ਇਹਦੇ ਬਾਡੀ ਕਿਹੜੀ ਹੁੰਦੀ ਸੀ ਪਿੱਛੇ, ਲੱਕੜ ਦੀ?
ਅਸੀਂ ਲੱਕੜ ਦੀ ਬਾਡੀਆਂ ਤਾਂ ਉਦੋਂ ਲੱਕੜ ਦੀਆਂ ਹੀ ਸੀ ਸਰ।
ਲੱਕੜ ਦੀ ਬਾਡੀ ਸੀਗੀ। ਠੀਕ ਹੈ, ਠੀਕ ਹੈ। ਤੁਸੀਂ ਲਿਆ ਝੂਟਾ ਝਾਟਾ ਇਹਦੇ ਚ ਛੋਟੇ?
ਨਹੀਂ, ਐਵੇਂ ਝੂਟਾ ਨਹੀਂ ਲਿਆ ਸੀ, ਉਦੋਂ ਛੋਟੇ ਛੋਟੇ ਹੁੰਦੇ ਹੀ ਕਦੇ ਦੇ ਹੈ ਬਈ।
ਤੁਸੀਂ ਦੇਖੀ ਵੀ ਲੈ ਵੀ ਰੋਡ ਤੇ ਗੱਡੀ ਚੱਲ, ਉਦੋਂ ਤਾਂ ਮੇਰੇ ਹਿਸਾਬ ਨਾਲ ਗੱਡੀ ਕੋਈ ਟਾਮੀ ਟਾਮੀ ਹੁੰਦੀ ਹੋਣੀ ਆਹ ਗੱਡੀ।
ਉਦੋਂ ਉਦੋਂ ਇਹਨਾਂ ਕੋਲ ਦੋ ਗੱਡੀਆਂ ਫਿਰ ਹੋਰ ਆਈਆਂ ਸੀ ਇਹ ਤੋਂ ਨਾ, ਉਹ ਦੂਜੀਆਂ ਸੀ, ਕਦੋਂ ਚੱਲ ਗਈਆਂ, ਚੱਲ ਗਿਆ।
ਅੱਛਾ, ਇਹਦੇ ਨਾਲ ਦੀਆਂ?
ਹੈਂ, ਹਾਂ, ਉਦੋਂ
ਅੱਛਾ, ਚੱਲੀਆਂ ਗੱਡੀ, ਟਰੱਕ ਆਏ ਦੂਜੇ। ਠੀਕ ਆ, ਠੀਕ ਆ ਜੀ। ਤੇ ਬੜੇ ਸਾਲ ਇਹ ਸਾਨੂੰ ਵੈਸੇ ਮੌਜੂਦਾ ਜਾਣਕਾਰੀ ਇਹ ਮਿਲੀ ਸੀਗੀ ਵੀ ਇਹ ਗੱਡੀ ਸੰਤਾਲੀ ਦੇ ਟਾਈਮ ਦੀ ਆ ਗੱਡੀ ਇਹ।
ਮੈਂ ਤੁਹਾਨੂੰ ਦੱਸਦੀ ਵੀ ਅਸੀਂ ਉਦੋਂ ਛੋਟੇ ਛੋਟੇ ਕਦੋਂ ਵੇਖਦੇ ਆਈਆਂ।
ਆ ਤੇ ਤੁਹਾਡੀ ਉਮਰ ਵੀ ਅੱਸੀ ਦੇ ਏੜ ਗੇੜ ਹੋਣੀ ਆ,
ਅੱਸੀ ਤੋਂ ਟੱਪ ਚੱਲਿਆ ਜੀ ਆ ਭਾਦੋਂ ਚ ਅੱਸੀ ਦੇ ਪੂਰਾ ਹੋ।
ਤੇ ਇਹਦਾ ਮਤਲਬ ਫਿਰ ਫਿਰ ਤਾਂ ਚੱਲ ਗਈ ਇਹ ਚਾਲੀ ਚੂਲੀ ਦੇ ਏੜ ਗੇੜ ਚੱਲ ਗਈ ਗੱਡੀ। ਸਾਨੂੰ ਉੱਨੀ ਸੌ ਚਾਲੀ ਦੇ ਏੜ ਗੇੜ ਦੀ ਗੱਡੀ ਆ।
ਆਪ ਚਾਲੀ ਦੀ ਹੋਈ।
ਆ ਚਾਲੀ ਦੇ ਏੜ ਗੇੜ ਦੀ ਹੋ ਗਈ ਨਾ।
ਆਜ਼ਾਦੀ ਪਹਿਲਾਂ ਦੀ ਹੋ ਗਈ।
ਤੇ ਇੰਨਾ ਸਾਨੂੰ ਪਤਾ ਹੈ, ਮੁੰਸ਼ੀ ਸੌ ਦਾ ਭਾਣਜਾ ਚਰਨ ਚਲਾਉਂਦਾ ਹੁੰਦਾ, ਇਹ ਵੀ ਸਾਨੂੰ।
ਅੱਛਾ,
ਕੱਚੇ ਰਾਹ ਹੁੰਦੇ ਸੀ, ਕੱਚੇ ਰਾਹਾਂ 'ਚ ਚੱਲਦੀਆਂ ਸੀ ਜੀ।
ਹਾਂ, ਉਦੋਂ ਕ- ਰਾਹ ਹੀ ਕੱਚੇ ਸੀ, ਸੜਕਾਂ ਵੀ ਨਹੀਂ ਸੀ ਬਣੀਆਂ,
ਕੱਚੇ ਰਾਹਾਂ ਚੱਲਦੀਆਂ ਸੀ, ਬਿਲਕੁਲ। ਠੀਕ ਆ ਜੀ। ਤੇ ਇਹ ਉਦੋਂ ਵੈਸੇ ਭਦੌੜ ਦੀ ਟੌਰ ਹੋਣੀ ਉਦੋਂ ਵੀ, ਵਾਕਈ ਭਦੌੜ 'ਚ ਗੱਡੀ ਹੈ ਨਾ ਸ਼ੈਵਰੋਲੈਟ ਚੁਤਾਲੀ।
ਨੇੜੇ ਤੇੜੇ ਕੋਈ ਗੱਡੀ ਹੈ ਨਹੀਂ ਸੀ ਭਦੌੜ ਦੇ,
ਹੈ ਨਹੀਂ ਸੀ।
ਅੱਛਾ ਜੀ, ਇਸ ਤੋਂ ਬਾਅਦ ਬਰਨਾਲੇ ਸੀ।
ਬਰਨਾਲੇ ਹੁੰਦੀ ਸੀ ਇਹ ਤੋਂ ਬਾਅਦ। ਹਾਂ
ਤੇ ਹੁਣ ਆਪਾਂ ਗੱਡੀ ਬਾਰੇ ਬਾਈ ਦੇਖਾਂਗੇ ਬਾਕੀ ਸਾਰਾ, ਹੈ ਨਾ। ਹੋਰ ਭਾਜੀ ਤੁਹਾਨੂੰ ਕਿਹਨੂੰ ਤੁਹਾਨੂੰ ਕਿਹਨੂੰ ਜਾਣਕਾਰੀ ਪੂਰੀ ਇਹਦੇ ਬਾਰੇ ਮਤਲਬ?
ਬਸ ਜਾਣਕਾਰੀ ਇੱਥੇ ਸਾਰੇ ਪੁਰਾਣੇ ਬੰਦੇ ਦਾ, ਹੁਣ ਬੰਦਾ ਘਰ ਨਹੀਂ ਹੈ ਉਧਰਲੇ ਕੋਲ।
ਬਾਈ ਇੰਨੀ ਕੀ ਜਾਣਕਾਰੀ ਆ ਸਭ ਨੂੰ ਜਿੰਨੀ ਕਿ ਇਹਨਾਂ ਨੂੰ।
ਇੰਨੀ ਕੀ ਹੈ ਨਾ, ਬਾਅਦ ਆਪਾਂ ਉਦਾਂ ਗੱਡੀ ਦਿਖਾ ਦਿੰਦੇ ਨਾ ਸਾਰੀ। ਸਭ ਤੋਂ ਪਹਿਲਾਂ ਤਾਂ ਬਾਈ ਆਹ ਚੀਜ਼ ਦੇਖੋ ਇਹਦੀ, ਜੇ ਉੱਨੀ ਸੌ ਚਾਲੀ ਦੀ ਲਾਈਏ, ਪਚਾਸੀ ਸਾਲ ਬਾਅਦ ਵੀ ਬਾਈ ਜੀ ਇਹਦੇ ਸਾਰੇ ਫੈਂਡਰ ਜਿਹੜੇ ਆ ਐਨ ਮਜ਼ਬੂਤ ਆ, ਭਈ ਲੋਹਾ ਕਹ ਲਓ ਕਹਿਰ ਲੱਗਾ ਹੋਇਆ ਇਹਨੂੰ, ਹਨਾ।
ਆਹ ਲਾਈਟ ਉਵੇਂ ਖੜੀ ਆ
ਆ ਲੈ ਆ ਲੈਟ, ਉਹ ਮਾਨ ਸਾਹਿਬ ਲੈਟ ਦੇਖੋ, ਓਏ ਹੋਏ
ਨਹੀਂ ਤਾਂ ਹੁਣ ਨੂੰ ਗੱਲ ਜਾਂਦੀ। ਹਾਂ ਭਾਈ ਜੀ, ਗੱਲ ਜਾਂਦੀ ਨਹੀਂ ਤਾਂ ਹੁਣ ਨੂੰ।
ਜਿੱਪਰ।
ਗਲ ਜਾਂਦੀ, ਖਤਮ ਹੋ ਜਾਣੀ ਸੀ।
ਇੰਨਾ ਦੇਖੋ, ਇਹ ਪਹਿਲਾਂ ਉਧਰ ਖੜੀ ਸੀ ਅੰਦਰ, ਆਹ ਦੁਕਾਨਾਂ ਜੀ ਆਪਣੀਆਂ ਚ,
ਹਾਂਜੀ ਹਾਂਜੀ ਹਾਂਜੀ
ਹੂੰ ਉੱਥੇ
ਹਾਂਜੀ,
ਉੱਥੇ ਖੜੀ ਰਹੀ ਹੈ, ਇਹ ਪ- ਬਹੁਤ ਚਿਰ ਖੜੀ ਰਹੀ ਆ।
ਬਾਡੀ ਲੱਗੀ ਵੀ ਸੀ ਉਦੋਂ, ਬਾਡੀ ਲੱਗੀ ਵੀ ਹੁੰਦੀ ਸੀ।
ਹਾਂ, ਬਾਡੀ ਲਾ- ਤੇ ਜਦੋਂ ਕੱਢੀ ਆ ਪਹਿਲੀ ਸੈਲਫ 'ਚ ਇਹ ਬ- ਆਈ,
ਬਾਡੀ ਲੱਗੀ। ਅੱਛਾ ਜੀ, ਹਾਂਜੀ। ਓਏ ਹੋਏ ਵਾਹ ਜੀ ਵਾਹ, ਅੱਜ ਦੇ ਸਮੇਂ 'ਚ ਇਦਾਂ ਦੀਆਂ ਗੱਡੀਆਂ ਮਿਲਦੀਆਂ?
ਸੈਲਫ ਚ ਆਈ ਸੀ ਉਦੋਂ, ਕੱਢ ਕੇ ਲੈਂਦੇ, ਸੈਲਫ ਚ ਆਈ ਹੈ।
ਅੱਛਾ ਜੀ, ਬਿਲਕੁਲ। ਹੁਣ ਆਪਾਂ ਇਹਦੇ ਬਾਰੇ ਸਾਰਾ ਦੇਖਦੇ ਹਾਂ, ਆਓ ਸਾਰੇ ਜਾਣੇ, ਮੇਰੇ ਜਰਾ ਕੈਮਰਾਮੈਨ ਆ ਜਾਏ।
ਐਵੇਂ ਕਹਿ ਦਈਏ ਕਿਹੜੀ ਚੀਜ਼ ਵੇਖੀ ਆ ਉਹ ਦੱਸਾਂਗੇ।
ਲਾਈਟਾਂ ਦੇ ਡੂਮ ਹਾਲੇ ਤੱਕ ਹੈਗੇ ਆ
ਆਹ
ਮਜ਼ਬੂਤ ਪੂਰੇ।
ਅੱਜ।
ਲਾਈਟਾਂ ਕਿਸੇ ਕਿਸੇ ਗੱਡੀ ਦੇ ਆ ਜਿਹੜੀਆਂ ਇੱਥੇ ਲੱਗੀਆਂ ਹੋਈਆਂ।
ਬਿਲਕੁਲ ਜੀ, ਬਿਲਕੁਲ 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 ਬਿਲਕੁਲ, ਵਾਕਈ ਤੋਹਫੇ।
ਇਹ ਸੰਭਾਈ ਕਰਨੀਓ ਗਈਆਂ, ਜਦੋਂ ਸੰਭਾਈ ਦੀ ਗੱਡੀ ਦੀ
ਹੂੰ
ਹਾਂਜੀ,
ਬਾਹਰ ਖੜੀ ਆ ਜੀ ਹੁਣ, ਬਾਹਰ ਖੜੀ ਨਾਲੇ।
ਇੱਥੇ ਖੜ ਗਈ ਆਪੇ ਹੀ ਆ। ਹਾਂ ਹਾਂ ਹੂੰ।
ਅੱਛਾ ਜੀ, ਆਹ ਲਾਈਟਾਂ ਦੇਖੋ ਇਹਦੀਆਂ, ਡੂਮ ਹਾਲੇ ਤੱਕ ਵੀ ਕਾਇਮ ਆ ਡੂਮ।
ਹਾਂ।
ਬਾਬਾ ਜੀ ਤਾਰਾਂ ਦੇਖੋ, ਉਹ ਵਾਹ ਜੀ ਵਾਹ।
ਤੇ ਬੰਪਰ ਨੂੰ ਕੋਈ ਡੈਂਟ ਨਹੀਂ ਹੈਗਾ ਗਾ।
ਹੈ ਬਾਈ ਜੀ, ਇਹ ਪਹਿਲਾਂ ਸਵਾਰੀ ਢੋਂਦੀ ਸੀ ਗੱਡੀ ਤੇ
ਮਤਲਬ ਇਹਦਾ
ਅੱਛਾ,
ਬਾਅਦ ਚ ਬਾਬਾ ਜੀ ਨੇ ਟਰੱਕ ਮਾਲ ਢੋਣ ਖਾਤਰ ਬਣਾ ਲਿਆ ਸੀਗਾ।
ਨਹੀਂ ਨਹੀਂ ਟਰੱਕ ਤੇ
ਦੋ ਸੀਜ਼ਨ ਨਾ, ਟਰੱਕ ਦਾ
ਟਰੱਕ ਤੇ ਸਵਾਰੀ ਢੋਂਦੇ ਸੀ, ਟਰੱਕ।
ਹੈ ਟਰੱਕ
ਬੋਰੀਆਂ ਦਾ ਸੀਜ਼ਨ ਦਾ ਮੰਡੀ ਦਾ।
ਓ ਵਾਹ ਜੀ ਵਾਹ, ਬੋਰੀਆਂ ਦਾ ਸੀਜ਼ਨ, ਬਿਲਕੁਲ ਬਿਲਕੁਲ।
ਹਾਂ, ਬਾਡੀ ਲਾਈਫ ਦਾ ਥੋੜਾ ਚਿਰ ਹੀ ਹੋ ਗਿਆ।
ਤੇ ਬੰਪਰ ਨੋ ਡੈਂਟਿੰਗ ਆ ਹਾਲੇ ਦਾ ਹੀ।
ਮੋਟਾ ਵੇ ਕਿੰਨਾ ਹੈ ਵੀ,
ਓਏ ਹੋਏ ਵਾਹ ਜੀ ਵਾਹ,
ਮੇਰਾ ਡੈਡੀ ਨੇ ਦੱਸਿਆ ਸੀਗਾ,
ਕੋਈ ਡੈਂਟ ਨਹੀਂ, ਰੀਜਨਲ ਪਿਆ ਹੋਵੇ।
ਮਾਨ ਸਾਹਿਬ ਘੱਟੋ ਘੱਟ ਕੁਆਂਟਲ ਦਾ ਹੋਣਾ ਇਹ ਮੇਰੇ ਹਿਸਾਬ ਨਾਲ।
ਉਹ ਦੱਸਦਾ ਰਿਹਾ, ਕਹਿੰਦਾ
ਬਿਲਕੁਲ ਬਿਲਕੁਲ।
ਦੇਖੋ ਬੰਪਰ ਫੜ ਕੇ, ਅੱਜ ਏਡੀ ਮੋਟੀ ਚਿਆਸੀ ਆਉਂਦੀ ਗੱਡੀ ਦੀ।
ਬਾਈ ਵੀਰੇ, ਡੈਡੀ ਦੱਸਦਾ ਰਿਹਾ, ਕਹਿੰਦਾ ਮੈਂ
ਲਿਆ ਬਾਈ ਇੱਧਰ ਲਿਆ ਜਰਾ, ਇੱਧਰੋਂ ਦਿਖਾਈਏ। ਆ ਜਾਓ ਪਿੱਛੋਂ ਦਿਖਾਓ ਪਹਿਲਾਂ।
ਜਿਹੜੀ ਚੀਜ਼ ਵੇਖੀ ਹੋ।
ਆ ਬਾਬਾ ਜੀ ਤੋਂ ਮਾਈਕ ਲਾ ਲਓ, ਇੱਧਰ ਆ ਜਾਓ ਜੀ।
ਹਾਂ, ਉਹ ਵੀ ਇਹੀ ਆਈਟਮ ਆ।
ਬਾਈ ਜੀ ਕਹਿੰਦੇ ਆ ਨਾ ਵੀ ਤੋਹਫੇ ਹੀ ਰਹਿ ਜਾਂਦੇ ਤੋਹਫੇ। ਮਾਨ ਸਾਹਿਬ ਆਓ ਇੱਧਰ ਦੇਖੋ ਮੀਟਰ। ਬਾਈ ਤੂੰ ਉੱਧਰ ਦੀ ਆ, ਕੈਮਰਾਮੈਨ ਮੋਹਰ ਦੀ ਹੁੰਦੀ ਆ ਜਰਾ।
ਹਾਂ, ਉਧਰ ਦੀ ਆ।
ਕੱਪੜਾ ਲਓ ਯਾਰ ਭਾਜੀ ਕੋਈ ਜਣਾ, ਆ ਦੇ ਦੇ ਜਰਾ ਕੱਪੜਾ ਦੇ,
ਆ ਦੇਖ ਬਾਈ, ਹੈਂਡ ਬ੍ਰੇਕ ਇਹਦੇ।
ਸਾਰਾ ਹੀ ਸਿਸਟਮ ਦਿਖਾਵਾਂਗੇ। ਮੀਟਰ
ਆ ਹੈਂਡ ਬ੍ਰੇਕ,
ਉਹ ਉਧਰ ਦੀ ਆਵਰੇ ਪਰਲੇ ਪਾਸੇ ਦੀ।
ਚੈੱਕ ਕਰੋ ਬਾਈ, ਉਧਰ ਹੀ ਆ ਕੈਮਰਾਮੈਨ, ਉਧਰ ਹੀ ਆਓ ਬਾਈ। ਹੁਣ ਹਾਲ ਦੇ
ਹਾਂ, ਛੱਡੀ ਇੱਕ ਮਿੰਟ। ਇਹਦੇ ਗੇਅਰ ਤਿੰਨ ਹੀ ਆ,
ਆ ਗਰਮ ਵਾਲਾ ਮੀਟਰ ਹੈ,
ਤਿੰਨ ਹੀ ਆ।
ਤਿੰਨ ਗੇਅਰ।
ਆ ਗਰਮ ਵਾਲਾ ਮੀਟਰ ਇਹਦਾ।
ਆ ਗਰਮ ਵਾਲਾ ਨਹੀਂ, ਪ੍ਰੈਸ਼ਰ ਮੀਟਰ ਆ ਉਹ, ਪ੍ਰੈਸ਼ਰ
ਤਿੰਨ ਗੇਅਰ ਹੀ ਇਹਦੇ ਹੀ। ਆ ਗਿਆ ਜੀ ਪੰਪ।
ਅੱਛਾ, ਇੱਕ ਮਿੰਟ, ਕੈਮਰਾਮੈਨ ਇੱਧਰ ਹੀ ਲਈ, ਇੱਕ ਮਿੰਟ ਇੱਧਰ ਲਿਆ ਬਾਈ ਜੀ, ਇੱਕ ਮਿੰਟ, ਇੱਕ ਮਿੰਟ ਇੱਧਰ ਆ।
ਆ। ਆ ਜਾ ਇੱਧਰ ਆ ਜਾ ਕੈਮਰਾਮੈਨ, ਤੇ ਖਿੱਚ ਕੇ ਤੂੰ ਦੇਣਾ ਮੈਨੂੰ ਲੱਗਦਾ ਇੱਧਰ ਉੱਧਰ।
ਬਾਨਵੇਂ ਦੇ ਵਿੱਚ ਇਹ ਗੱਡੀਆਂ ਨੂੰ ਆਈ ਆ ਏਅਰ ਬ੍ਰੇਕ, ਤੇ ਇਹ ਗੱਡੀ ਵੱਲੋਂ ਵੀ
ਬਾਈ ਰਾਜੇ,
ਓਏ ਮਾਰ ਕਾਲ ਅਲਮੀਨੀਅਮ ਦਾ
ਸੰਤਾਲੀ ਤੋਂ ਪਹਿਲਾਂ ਹੁੰਦੀ ਆ, ਤੇ ਇਹਦੇ ਵੱਲੋਂ ਵੀ ਉਦੋਂ ਇਹਨੂੰ ਏਅਰ ਬ੍ਰੇਕ ਆਈ ਆ। ਦੇਖੋ ਕਿੰਨੀ ਘੈਂਟ ਚੀਜ਼ ਬਣੀ ਹੋਈ ਆ।
ਆ ਇੱਕ ਮਾਰਕਾ ਇਹਦਾ ਖੱਬੇ ਪਾਸੇ ਦਾ ਮਿਲ ਗਿਆ ਸ਼ੈਵਰੋਲੈਟ ਦੀ
ਭਾਜੀ, ਬਾਨਵੇਂ ਦੇ ਵਿੱਚ ਏਅਰ ਬ੍ਰੇਕ ਆਈ ਗੱਡੀਆਂ ਨੂੰ, ਇਹ ਵੇਲਾ ਇਹਨੂੰ ਉਦੋਂ ਦੀ ਏਅਰ ਬ੍ਰੇਕ ਚਾਲੀ ਸਾਲ ਦੀ।
ਆ ਚਾਲੀ ਸਨ ਦੀ। ਇਹ ਬਾਈ ਕੋਈ ਵੀ ਇਹਦੇ ਤੇ ਇਹ ਨਾ ਸੋਚਿਓ ਵੀ ਅਸੀਂ ਇੱਕਦਮ ਇਹਨੂੰ ਕਰੈਕਟ ਦੱਸ ਦਿੱਤਾ, ਅਸੀਂ ਅੰਦਾਜ਼ਾ ਲਾਇਆ ਬਾਬਾ ਜੀ ਦੀ ਸਟੇਟਮੈਂਟ ਮੁਤਾਬਕ ਵੀ ਚਾਲੀ ਸਨ ਦੇ ਏੜ ਗੇੜ ਦੀ, ਪਰ ਹੈ ਆਜ਼ਾਦੀ ਤੋਂ ਪਹਿਲਾਂ ਦੀ ਆ ਇਹ।
ਇਦੋਂ ਦੋ ਚਾਰ ਇਧਰ ਉਧਰ ਵੀ ਹੋ ਸਕਦੀ, ਇਦੋਂ ਦੋ ਚਾਰ ਸਾਲ ਇਧਰ ਉਧਰ ਵੀ ਹੋ ਸਕਦੀ ਆ।
ਆ ਰੱਖੀ ਵੀਰੇ ਇੱਧਰ, ਕੈਮਰਾਮੈਨ ਉਧਰ ਦੀ ਲੱਗ ਗਿਆ, ਮੀਟਰ ਦਿਖਾਈਏ ਜਰਾ ਇਹਦੇ ਗੱਡੀ ਦੇ ਆਪਾਂ।
ਯਾਰ, ਚੈਸੀ ਇਹਦੇ ਕਿੰਨੀ ਸਾਫ਼ ਪਈ ਨੇ।
ਚਾਸੀ ਸਾਫ ਆ ਬਾਬਾ ਜੀ, ਨਿੱਗਰ ਚਾਸੀ ਆ,
ਲੋਹੇ ਦਾ ਹੀ ਬਹੁਤ ਵੱਡਾ ਜੀ ਆ ਹੁਣ ਆ ਲੋਹੇ ਦਾ ਉਹ।
ਡਬਲ ਚਾਸੀ। ਆ ਜਾ ਵੀ ਸ਼ੇਰਾ, ਆ ਜਾ,
ਉਹ ਮਾਲਕ ਗਿਆ ਵਾ ਲਾਉਣ ਗਿਆ।
ਆ ਜਾ ਬੁੱਗੇ, ਅੱਗੇ ਆ ਜਾ, ਅੱਗੇ ਆ ਜਾ ਸ਼ੇਰਾ ਅੱਗੇ। ਓਏ ਹੋਏ ਬਾਬਾ ਜੀ, ਜਦੋਂ ਚੱਲਦੀ ਹੋਊਗੀ ਐ ਦੁਨੀਆ ਦੇਖਦੀ ਹੋਣੀ ਵੀ ਯਾਰ ਟਰੱਕ ਜਾ ਰਿਹਾ। ਲੱਗ ਗਿਆ ਵੀਰੇ, ਇੱਥੋਂ ਦਿਖਾ ਮੁੱਢੋਂ ਇਹਨੂੰ, ਇੱਥੇ ਆ ਜਾ, ਇੱਥੇ ਨੇੜੇ ਆ, ਨੇੜੇ ਮੀਟਰ ਜਿਹੜੇ ਆ, ਆ ਜਾ।
ਨੇੜੇ ਕਰਕੇ ਆ ਜਾ।
ਇਹ ਪੈਟਰੋਲ ਸੀ ਨਾ ਗੱਡੀ ਜੀ, ਇਹ
ਅੱਛਾ, ਵੱਡੇ ਇੰਨੇ ਆਨੀ ਪੈਟਰੋਲ
ਹਾਂਜੀ ਹਾਂਜੀ, ਪੈਟਰੋਲ
ਪੈਟਰੋਲ ਸੀ ਆ ਚਾਰ ਆ।
ਇਹਦੇ ਵਿੱਚ ਹੀ ਵੇਖੋ, ਐਲ ਪ੍ਰੈਸ਼ਰ ਦੀ ਗੇਜ ਆ, ਵਿੱਚ ਹੀ ਬੈਟਰੀ ਦੀ ਆ, ਵਿੱਚ ਹੀ
ਇਹ ਉਹ ਗੈਸੋਲੀਨ ਉਹਨੂੰ ਕਹਿੰਦੇ ਨੇ ਪੈਟਰੋਲ ਨੂੰ।
ਪੈਟਰੋਲ ਕਹਿੰਦੇ ਟੈਂਪਰੇਚਰ, ਵਿੱਚ ਹੀ ਇਹਦੇ ਮਤਲਬ ਗੇਜਾਂ ਨੇ ਉਹ ਸਾਰੀਆਂ।
ਆਹ ਟੈਂਪਰੇਚਰ ਵਿੱਚ ਹੀ ਚਾਰ, ਇੱਧਰ ਦਿਖਾ ਲਾਗੇ ਕਰਕੇ, ਐ ਲਾਗੇ ਕਰਕੇ। ਇਹ ਆਹ ਦੇਖੋ ਵੀਰੇ, ਆਪਾਂ ਸੋਚ ਵੀ ਨਹੀਂ ਸਕਦੇ ਉਹ ਜੁਗਾੜ ਆ।
ਉਹਨਾਂ ਟਾਈਮਾਂ 'ਚ ਇਦੋਂ ਅੱਸੀ ਸਾਲ ਪਹਿਲੋਂ।
Gasoline, temperature, oil oil pressure, battery, ਆਹ ਸਪੀਡੋਮੀਟਰ। ਵਾਹ ਜੀ ਵਾਹ, ਕਿੰਨੀ ਚੱਲੀ ਫੜੀ ਜਰਾ ਇਹਦੇ ਤੇ ਪਚੱਤਰ ਹਜ਼ਾਰ ਇੱਕ ਸੌ ਨੱਬੇ ਕਿਲੋਮੀਟਰ ਚੱਲੀ ਹੋਈ ਆ। ਹੁਣ ਆਪਾਂ ਇਹਦੇ ਬਾਕੀ ਜੁਗਾੜ ਤੁਹਾਨੂੰ ਦਿਖਾਵਾਂਗੇ। ਪਰੇ ਵੀ ਮੀਟਰ ਆ। ਮਾਨ ਸਾਹਿਬ ਆਓ ਜਰਾ।
ਇਹ ਇਹ ਵੀ ਦੱਸੋ ਬਾਈ, ਜਿੰਨਾ ਬੰਦਿਆਂ ਕੋਲ ਹੈਗੀ, ਉਹ ਕਹਿੰਦੇ ਵੀ ਸਾਨੂੰ ਸਾਨੂੰ ਤਾਰਤਾ ਤਾਂ ਨਹੀਂ ਵੇਚਦੇ ਇਹਨੂੰ
ਉਹਨੂੰ ਤਾਰਿਆ, ਇਹ ਲੋਹਾ ਤਾਂ ਹੀ ਉਹਨਾਂ ਨੇ ਸਾਂਭਿਆ ਆ।
ਸਾਂਭਿਆ।
ਤੇ ਇਹ ਵੀਡੀਓ ਕੱਲੇ ਇੰਡੀਆ 'ਚ ਨਹੀਂ ਸ਼ੇਅਰ ਹੋਣੀ ਚਾਹੀਦੀ, ਪੂਰੇ ਵਰਲਡ 'ਚ ਸ਼ੇਅਰ ਹੋਣੀ ਚਾਹੀਦੀ ਆ।
ਹਾਂ,
ਮਾਨ ਸਾਹਿਬ ਇੱਧਰ ਆਓ। ਬੈਟਰੀ ਦੇ ਮੀਟਰ ਹੁਣ ਆਏ ਆ, ਆ ਬੈਟਰੀ ਦਾ ਮੀਟਰ ਲੱਗਾ ਹੋਇਆ ਆ, ਸਾਰੀ ਦਿੱਤੀ ਹੋਈ ਕਿੰਨੇ ਉਹ ਕੱਢਦੀ।
ਆਉਣਾ ਇਹ ਇਹਨੂੰ ਉਦੋਂ ਲੱਗੇ, ਸਹੀ ਗੱਲ ਹੈ
ਨਹੀਂ, ਆਰਪੀਐਮ ਮੀਟਰ ਆ ਇਹ,
ਬਾਈ। ਆਵੇ ਆ ਪਲਾਸਟਿਕ, ਪਲਾਸਟਿਕ ਨਹੀਂ ਆ, ਪਲਾਸਟਿਕ ਹੀ ਆ।
ਅਲੂਮੀਨੀਅਮ, ਅਲੂਮੀਨੀਅਮ
ਆ ਵੇਲੇ ਹੁਣ ਗੱਡੀਆਂ ਦੀ ਦੋ ਚਾਰ ਸਾਲਾਂ ਬਾਅਦ ਇਹ ਭੁਰ ਜਾਂਦੀਆਂ ਸਾਰੀਆਂ।
ਖਤਮ ਹੋਈ ਬਾਬਾ ਜੀ। ਆ ਹੋ ਗਿਆ ਇਹਦਾ ਆਰਪੀਐਮ ਮੀਟਰ। ਆਹ ਕਾਹਦਾ ਮੀਟਰ ਹੋਇਆ? ਐਲ ਪ੍ਰੈਸ਼ਰ ਦਾ ਮੀਟਰ ਵੀ ਲੱਗਾ ਹੋਇਆ, ਐਲ ਪ੍ਰੈਸ਼ਰ।
ਠੀਕ।
ਆਹ ਗੇਅਰ ਆ ਜੀ ਇਹਦੇ, ਗੇਅਰ ਮੇਰੇ ਹਿਸਾਬ ਨਾਲ ਹੁਣ ਜਾਮ ਹੋ ਗਏ ਹੋਣੇ ਹੈ।
ਇਹ ਪਤਾ ਕੀ ਚੱਕਰ ਹੈ ਇਹ ਬਾਈ, ਇਹ ਬਾਅਦ ਚ ਲੱਗੇ ਨੇ, ਇਹਦੀ ਇਹਦੀ ਨਹੀਂ ਤਾਂ ਮੇਨ ਆਈ ਆ ਓਰੀਜਨਲ।
ਨਹੀਂ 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 ਮਾਨ ਸਾਹਿਬ, ਇਹ ਐਲ ਪ੍ਰੈਸ਼ਰ ਆ, ਇਹ ਏਅਰ ਪ੍ਰੈਸ਼ਰ ਆ, ਇਹ ਗੱਡੀ ਏਅਰ ਪ੍ਰੈਸ਼ਰ ਆ।
ਅੱਛਾ, ਇਹ ਤੇ ਵੀ ਲਿਖਿਆ ਨਾ, ਇਹ ਨਹੀਂ ਐਲ ਪ੍ਰੈਸ਼ਰ ਲਿਖਿਆ ਨਹੀਂ, ਐਲ ਪ੍ਰੈਸ਼ਰ।
ਦੇਖੋ ਇਹ ਐਲ ਪ੍ਰੈਸ਼ਰ ਇੱਧਰ ਵੀ ਆ।
ਇਹ ਪਹਿਲਾਂ ਆ ਇਹ ਓਰੀਜਨਲ ਹੋਊਗੀ ਬਾਈ, ਇਹ ਓਰੀਜਨਲ ਹੋਊਗੀ ਆ ਆ ਜਿਹੜੀ ਲਾਈਟ ਆ।
ਕੋਈ ਹੋਣਾ ਜੁਗਾੜ ਕੋਈ ਕੀਤਾ ਹੋਣਾ ਕੋਈ ਬਾਈ। ਹਾਊਸਿੰਗ ਮੇਰੇ ਹਿਸਾਬ ਨਾਲ ਨਾਲ ਦਾ ਹੀ ਹੋਣਾ। ਤੇ ਇੱਕ ਚੀਜ਼ ਹੋਰ ਆ, ਇਹ ਛੇ ਸਿਲੰਡਰ ਸ਼ੈਵਰੋਲੈਟ ਆ, ਛੇ ਸਿਲੰਡਰ ਗੱਡੀ।
ਹੂੰ
ਤੁਹਾਨੂੰ ਇੰਜਣ ਵੀ ਦਿਖਾਵਾਂਗੇ। ਤੇ ਕਰਾਸ ਹਾਲੇ ਤੱਕ ਦੇਖ ਲਓ ਜੀਂਦੇ ਆ।
ਇਹ ਮੇਲਾ ਫਿਲਮ ਚ ਪਾਉਂਦੀ ਬਾਗੀਆਂ ਬਾਈ, ਕਿਸੇ ਨੇ ਵੇਖਣੀ ਤੇ ਵੇਖ ਲਿਓ।
ਆਏ ਹਾਏ, ਮੇਲਾ ਫਿਲਮ ਚ ਬਾਗੀਆਂ, ਬਿਲਕੁਲ ਬਿਲਕੁਲ ਬਿਲਕੁਲ। ਤੇ ਇਹ ਭਾਜੀ ਜਿਹੜੇ ਇਹਦੇ ਹੁਣ ਮਾਲਕ ਆ, ਮਤਲਬ ਜਿਨ੍ਹਾਂ ਨੇ ਗੱਡੀ ਲਈ ਸੀ, ਉਹ ਫਿਰ
ਉਹ ਬੇੜਾ ਲਾਉਣ ਗਿਆ ਵਾ।
ਗੇੜਾ ਲਾਉਣ ਗਏ ਵੇ
ਅੱਛਾ ਜੀ,
ਉਹ ਇਸ ਗੱਡੀ ਤੇ ਕਿਹੜਾ ਲਾਉਂਦੇ ਜੀ ਉਹਦੇ
ਗੇੜਾ ਲਾਈ।
ਕੋਈ ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਨੀ, ਆਪਾਂ ਜਾਂਦੇ ਨਹੀਂ, ਆਪਾਂ ਗੱਲਬਾਤ ਕਰਕੇ ਜਾਵਾਂ।
ਉਹ ਬਾਬੇ ਨੇ ਦੱਸਿਆ ਕਿੰਨਾ ਸਾਲਾਂ ਬਾਅਦ ਸਲਫ ਮਾਰੀ ਤੇ ਗੱਡੀ ਸਟਾਰਟ ਹੋ ਗਈ ਆਈ।
ਸਟਾਰਟ ਹੋ ਗਈ, ਬਿਲਕੁਲ ਬਿਲਕੁਲ ਵੀ।
ਦੇਖੋ ਯਾਰ ਕਿੱਡੀ ਮਿਹਨਤ ਰਖਾਉਂਦੀ ਇਹ ਚੀਜ਼।
ਹੁਣ ਅਸੀਂ ਬਾਕੀ ਤੁਹਾਨੂੰ ਸਾਰਾ ਦਿਖਾਉਨੇ। ਬਾਈ ਡੀਜ਼ਲ ਟੈਂਕੀ ਵਾਲ ਮਾਰ ਜਰਾ, ਬਾਬੇ ਨੂੰ ਪੁੱਛ ਕਿੱਥੇ ਬਾਬਾ।
ਪੈਟਰੋਲ ਪੈਟਰੋਲ ਟੈਂਕੀ
ਆ ਪਿੱਛੇ ਕੋਈ ਹੋਰ ਚੀਜ਼ ਕੰਮ ਦੀ।
ਪੈਟਰੋਲ ਟੈਂਕੀ ਆ।
ਆ ਫਰੂਟ ਵੀ ਲੱਗਿਆ ਬਈ, ਤੇਲ ਇੰਨਾ ਰਹਿ ਗਿਆ ਨਾਲ।
ਵਾਹ ਜੀ ਵਾਹ, ਦੇਖ ਲਓ ਬਾਈ, ਅਸੀਂ ਅੱਜ ਗੇਜਾਂ ਲਾਉਂਦੇ ਫਿਰਦੇ ਆ।
ਉਹ ਸਮਾਂ ਚ ਲੱਗਿਆ ਬਈ, ਦੱਸਦਾ ਸੀ ਬਾਬਾ, ਕਹਿੰਦਾ ਜਦੋਂ ਪੈ ਜਾਂਦੀ ਸੀ ਤੇ ਕਹਿੰਦਾ ਦੱਸਦੀ ਸੀ।
ਪੁੱਛੋ ਬਾਬੇ ਨੂੰ, ਪੁੱਛੋ ਬਾਬਾ ਪਹੁੰਚ ਗਿਆ, ਬਾਬਾ ਲਿਆਓ।
ਆਹ ਦੇਖੋ ਟਾਇਰ
ਸਰਵਾ ਬਾਈ, ਸਰਵਾ ਦਿਖਾ, ਬ੍ਰੇਕ ਸਰਵਾ ਦੇਖੋ। ਇਹ ਹੁੰਦੀ ਗੱਲਬਾਤ ਤੇ ਛਿਆਸੀ ਗੱਡੀ ਦੀ। ਮਾਨ ਸਾਹਿਬ ਮੋਰੇ ਆ ਜਾਓ, ਆ ਜਾਓ ਭਾਜੀ ਮੋਰੇ। ਇੰਜਣ ਬਾਰੇ ਹੁਣ ਸਾਰੀ ਰਿਮ ਦੇਖੋ, ਅੱਜ ਵੀ ਰਿਮ ਕਾਇਮ ਆ ਗੱਡੀ ਦੇ।
ਬਾਬਾ ਜੀ ਪਹੁੰਚ ਗਏ ਆ? ਪਹੁੰਚ ਕੇ ਫੋਨ ਲਾਈ, ਕੋਈ ਨਹੀਂ, ਇੱਥੇ ਮੈਂ ਦਿਖਾਈ ਜਾਂਦਾ ਗੱਡੀ, ਠੀਕ ਆ?
ਚੱਕੋ ਬਾਈ।
ਸਭ ਤੋਂ ਮੇਨ ਚੀਜ਼
ਤੈਨੂੰ ਮਿਲ ਕੇ ਜਾਣਾ।
ਪੰਪ ਦੇਖੋ ਕਿੱਡਾ ਘੈਂਟ ਇਹਨੂੰ, ਛੇ ਸਿਲੰਡਰ ਆ।
ਅੱਜ ਅਸੀਂ ਟੈਕਨੋਲੋਜੀਆਂ ਬਣਾਉਂਦੇ ਆ, ਸਪਰਿੰਗ ਦੇ ਨਾਲ ਇਹਨੂੰ ਟਾਰਕ ਦਿੱਤੀ ਉਹ ਖੜੀ ਕਰਨ ਨੂੰ।
ਹਾਂ ਹਾਂ, ਬਿਲਕੁਲ ਬਿਲਕੁਲ।
ਪਾਣੀ ਵਾਲਾ ਰੇਡੀਏਟਰ,
ਹੂੰ
ਛੇ ਸਿਲੰਡਰ ਇੰਜਣ ਆ। ਦਿਖਾ ਬਾਈ ਇੰਜਣ
ਨਿਊਜ਼ੀਲੈਂਡ ਮਾਰ ਕੇ
ਸਾਰਾ ਦਿਖਾਓ,
ਬਾਈ ਰਾਜੇ ਕਮਾਣੀ ਥੱਲੇ ਹੈਲਪਰ ਦੇ ਕਿਹੜੇ ਕਿਹੜੇ ਲੋਟ ਲਾਏ ਵੇ ਥੱਲੇ
ਉਹ ਵੀ ਦੇਖਦੇ, ਸਾਰਾ ਹੀ ਦੇਖਦੇ। ਇੰਜਣ ਦਿਖਾ ਦੇ ਬਾਈ ਜਰਾ ਐਨ ਉੱਤੋਂ ਕਰਕੇ।
ਚੱਕਾਂ ਮੈਂ ਤਾਂ ਚੜ ਕੇ
ਚੱਕ ਦੇ ਬਾਈ ਮਾੜਾ ਜਿਹਾ, ਚੱਕ ਦੇ, ਹੋਰ ਜਿਹਾ ਚੱਕ ਹੁੰਦਾ
ਨਾ ਇਹ ਤੋਂ ਬਾਅਦ ਤੇ ਜਾਣਾ ਕੋਈ ਉਹ।
ਬਸ ਬਾਈ ਇੰਨਾ ਹੀ ਜਾਣਾ।
ਨਹੀਂ, ਕੋਈ ਨੀ, ਕੋਈ ਨੀ।
ਦੇਖ ਬਾਈ ਨਵੇਂ ਲੋਕ ਤੇ ਪਈਆਂ ਘਰ ਚੈੱਕ ਆਪਾਂ ਨੇ ਵਿੱਚੋਂ ਖੋਲਦੇ ਹੁੰਦੇ ਨਾ, ਇਹਦੇ ਉੱਤੇ ਪਈਆਂ।
ਸਹੀ ਗੱਲ ਆ, ਨੋਜ਼ ਲੱਗ ਤੇ ਪਈ। ਹੂੰ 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 ਇਹ ਲੈ ਲੈਣ ਵਾਂਗੂ ਆ ਇਹਦੀਆਂ। ਇਹ ਪੰਪ ਮੇਰੇ ਹਿਸਾਬ ਪੈਟਰੋਲ ਬਾਬੇ।
ਆ ਪਹਿਲਾਂ ਪੈਟਰੋਲ ਲੱਗਿਆ ਹੁੰਦਾ ਸੀਗਾ ਬਈ। ਆਹ ਚੈੱਕ ਕਰ ਬਾਈ ਰਾਜੇ,
ਇੱਕ ਚੀਜ਼ ਬਾਬੇ ਹੋਰ ਆ, ਗੱਡੀ ਪੈਟਰੋਲ ਆ, ਪੰਪ ਲੱਗਾ ਹੋਇਆ ਇਹਨੂੰ ਯਾਰ।
ਪੰਪ ਇਹਨੂੰ ਫਿਰ ਡੀਜ਼ਲ ਕਰਾਤੀ ਸੀਗੀ ਇਹ।
ਅੱਛਾ ਅੱਛਾ,
ਪਹਿਲਾਂ ਪੈਟਰੋਲ ਆਹ ਚੀਜ਼ 'ਚ ਹੁੰਦਾ ਸੀਗਾ,
ਅੱਛਾ ਹਾਂ,
ਓਕੇ ਓਕੇ ਓਕੇ, ਬਾਅਦ ਚ ਡੀਜ਼ਲ ਕਰਾਈ ਆ।
ਇਹ ਪੈਟਰੋਲ ਦਾ ਸੀਗਾ ਇਹ। ਉਹਤੇ ਸਾਨੂੰ ਪਰ ਦੱਸਿਆ ਸੀ ਨਾ ਉਹਨੇ ਬਾਬੇ ਨੇ,
ਇਹ ਸਹੀ ਗੱਲ ਆ ਬਾਈ, ਇਹ
ਅਸਲੀ ਦਾ ਬਾਬੇ ਨੂੰ ਜਾਣਕਾਰੀ ਆ।
ਨਹੀਂ ਬਾਬੇ ਨੇ ਉੱਤੇ ਦੱਸਿਆ ਸੀ, ਅਸੀਂ ਗੱਡੀ ਸਾਈਡ ਤੇ ਲਵਾਈ ਸੀ ਇੱਥੇ ਹੀ ਇਹ।
ਅੱਛਾ ਅੱਛਾ, ਓਕੇ ਓਕੇ।
ਉਹਦੇ ਅਸੀਂ ਕੰਮ ਕੀਤਾ ਸੀ ਬਾਬੇ ਨੇ।
ਉਹ ਸਹੀ ਕਹਿੰਦਾ ਮੁੰਡਾ ਇਹ ਬਾਬਾ ਜੀ, ਆਹ ਪੈਟਰੋਲ ਦਾ ਜੁਗਾੜ ਆ ਇਹ, ਇਹ ਪੈਟਰੋਲ ਤੋਂ ਡੀਜ਼ਲ ਕਰਵਾਈ ਹੁਆ ਗੱਡੀ ਇਹ।
ਡੀਜ਼ਲ ਹੋਈ ਹੈ ਬਾਅਦ ਚ ਹੋਈ।
ਆਹ ਦੇਖੋ ਮਾਨ ਸਾਹਿਬ ਇੱਧਰ ਆਓ, ਤੁਹਾਨੂੰ ਚੀਜ਼ ਦਿਖਾਵਾਂ ਇੱਕ। ਸ਼ਾਫਟ ਵਿੱਚ ਸੀਲਾਂ ਲੱਗੀਆਂ, ਆਹ ਸ਼ਾਫਟ ਪਈ ਹੋਆ ਇਹਨੂੰ, ਪੰਪ ਡਾਇਰੈਕਟ ਇੰਜਣ 'ਚ ਫਿੱਟ ਨਹੀਂ ਉਹ, ਸ਼ਾਫਟ ਪਈ ਆ ਇਹਨੂੰ।
ਹੂੰ, ਚਾਵਟ ਪਈ ਹੋਈ ਆ।
ਪੈਟਰੋਲ ਜੇ ਕਿਤੇ ਨਾ ਉੱਠੇ ਨਾ ਬਈ, ਅੱਗ ਵਾਲਾ ਜੁਗਾੜ ਵੀ ਇਹ ਚ ਸੀ ਬਾਬੇ ਨੇ ਆਹ ਦੱਸਿਆ।
ਅੱਛਾ ਆ ਭੋਗਾ ਲਾ ਦੇਣਾ।
ਆਹ ਅੱਗ, ਹਾਂ, ਜਿਵੇਂ ਲਾਉਂਦੇ ਹੁੰਦੇ ਨਾ ਆਪਣੇ ਇੰਜਨ ਆਇਲ
ਵਾਹ ਜੀ ਵਾਹ,
ਹਾਂ, ਬੱਤੀ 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 ਬੱਤੀ।
ਪਲੀਤਾ ਲਾਉਂਦੇ ਹੁੰਦੇ ਸੀ, ਪਲੀਤਾ ਲਾ ਕੇ ਠਾ ਦਿੰਦੇ ਹੁੰਦੇ।
ਇਹਦਾ ਹੈੱਡ ਦੇਖੋ ਕਿਹੜੀ ਕੰਪਨੀ ਦਾ ਆ। ਹੈੱਡ ਦੇਖ ਬਾਈ, ਹੈੱਡ ਸਾਫ਼ ਕਰ ਉੱਤੋਂ। ਹਾਂ ਕਿਹੜਾ, ਆਹ ਕਰ ਕਰ ਸਾਫ਼ ਕਰ ਇਹਨੂੰ ਜਰਾ,
ਆ ਬੜੀ ਬਾਈ ਮਾੜਾ
ਇੱਕ ਮਿੰਟ, ਹਾਂ, ਛੱਡ ਦੇ ਬਸ, ਮਾਰ ਦੇ ਫੂਕ ਹੋ ਜਾਣਾ।
ਬਸ ਬਸ ਮਾਰ ਦੇ।
ਦੇਖ ਬਈ ਰਾਜੇ,
ਪਰਕਿੰਸ ਦਾ ਬਾਬਾ ਜੀ, ਇਹ ਬਾਹਰਲਾ ਇੰਜਣ ਆ ਇਹ, ਕਿਉਂਕਿ ਇਹ ਨਾਮ ਬਾਹਰਲੇ, ਪਰਕਿੰਸ ਇੱਧਰਲਾ ਨਾਮ ਨਹੀਂ ਆਪਣੇ, ਇਹ ਬਾਹਰਲਾ ਇੰਜਣ ਆ ਇਹ ਕੋਈ।
ਮਾਰ ਲਾ, ਮਾਰ ਲਾ।
ਵਾਕਈ ਬਾਈ ਆਹ ਗੱਡੀ ਦੀ ਵੀਡੀਓ ਨਾ ਜਿਹਨੇ ਸ਼ੇਅਰ ਨਾ ਕੀਤੀ ਉਹਦਾ ਸੋਸ਼ਲ ਮੀਡੀਆ ਚਲਾਉਣ ਦਾ ਕੋਈ ਫਾਇਦਾ ਨਹੀਂ, ਮਿੱਟੀ ਆ।
ਲੈ ਵੀਰੇ, ਕਰ ਲੈ ਗੱਲ, ਕਰ ਲੈ ਬਾਈ, ਕਰ ਲੈ ਥੱਲੇ ਨੂੰ।
ਕੋਈ ਨਹੀਂ ਕਰ ਦੇਖ ਕੋਈ ਬਾਈ, ਰੇਡੀਏਟਰ ਦੇਖ ਕਿੰਨਾ ਸਖਤ
ਦੋ ਮਿੰਟ ਬਾਈ, ਰੇਡੀਏਟਰ ਦਿਖਾਈ ਇੱਧਰ ਆ। ਅੱਜ ਵੀ ਰੇਡੀਏਟਰ ਬਾਈ ਜੀ ਨਾਲ ਦਾ ਗੱਡੀ ਦਾ। ਉਧਰ ਦੀ ਦਿਖਾ ਅੰਦਰ ਦੀ ਜਾਲੀ।
ਤਾਕਤ ਦੇਖ ਬਾਈ ਰਾਜੇ, ਪੱਕੇ ਲੋਹੇ ਦੇ ਫਾਰਾ ਦੇਖ ਇੱਧਰ।
ਲੋਹੇ ਦੇ ਆ।
ਦੇਖਿਓ ਮਾੜਾ ਜਿਹਾ ਤਾਂ ਚੜ ਕੇ ਹਲੇ ਤੱਕ ਨਹੀਂ ਕਰੇ, ਕਿੰਨੇ ਮਜ਼ਬੂਤ ਹੈ ਇਹ ਚੀਜ਼ ਨੂੰ ਦੇਖੋ ਤੁਸੀਂ।
ਓਏ ਬਿਲਕੁਲ, ਆ ਦੇਖੋ ਮਾਨ ਸਾਹਿਬ,
ਹੂੰ
ਇਹ ਆਪਣੇ ਪਲਾਸਟਿਕ ਦੇ ਫਾਰ ਹੁੰਦੇ ਸੀ ਨਾ ਜੀ।
ਮਾਨ ਸਾਹਿਬ ਮੇਰੇ ਹਿਸਾਬ ਨਾਲ ਇਹਦਾ ਇੰਜਣ ਚੱਲਦਾ ਹੀ ਹੋਣਾ। ਕੇਮ
ਹਾਂ ਤੇ ਚੱਲਦਾ ਹੀ
ਸਟਾਰਟ ਆ ਜੀ, ਦੇਖੋ।
ਕੇਮ
ਆ।
ਸਟਾਰਟ ਆ ਮਹਾਰਾਜ, ਸਟਾਰਟ ਆ ਗੱਡੀ ਜੀ, ਸਟਾਰਟ ਆ ਜੀ।
ਕੇਮ ਘੁੰਮਦੀ ਆ।
ਉਹਦੀ ਗੱਲ ਕਰ, ਪੁਲੀ ਅੰਦਰ ਆ ਜੀ, ਨਹੀਂ ਦਿਖਾਉਂਦੇ ਉਹਨੂੰ ਪੈਟਰੋਲ ਪਾ ਕੇ।
ਹੂੰ
ਵਾਹ ਜੀ ਵਾਹ,
ਇਹ ਦੇਖੋ ਇੱਕ ਦੋ ਗੱਡੀ ਦੇ
ਤੁਸੀਂ ਐਂ ਕਹੋ ਬਾਬਾ ਜਸਵੰਤੀ ਬੰਦਾ
ਬਾਬੇ ਹੁਣੀ ਹੋ ਗਏ ਵਿਹਲੇ।
ਹੋ ਜਾਣਗੇ ਜੀ, ਬਸ ਉਹ ਤੱਬੇ ਪਹੁੰਚ ਗਏ।
ਜੀ, ਉਹ ਮਰੂਤੀ ਅੱਜ ਅੰਦਰ ਲਾਈ ਹੋਈ ਹੈ, ਦੇਖੋ ਜੀ।
ਐਂ ਦੇਖੋ ਲੀਕ ਸੀ
ਉਹ ਸਟੀਅਰਿੰਗ ਸਟੀਅਰਿੰਗ ਦੇਖੋ, ਇੰਨਾ ਕੁ ਸਟੀਅਰਿੰਗ ਆ ਕੁੱਪਾ ਜਿਹਾ।
ਦੇਖੋ ਜਿੰਦਾ, ਆਹ
ਓ ਵਾਹ ਜੀ ਵਾਹ,
ਬਾਬਾ ਸ਼ੌਂਕੀ ਨੂੰ ਨਾ ਨਿੱਕੀ ਜਿਹੀ ਮਰੂਤੀ ਵੀ ਉਧਰ ਵੇਲਾ ਅੰਦਰ ਖਿਲਾਰੀ ਆ, ਵੇਚੀ ਨੀ ਗੀ।
ਦੇਖੋ ਜੀ ਜਿੰਦਾ।
ਹੈ
ਉਹ
ਮਰੂਤੀ ਵੀ ਪੁਰਾਣਾ ਮਾਡਲ ਖੜੀ ਹੈ ਜੀ
ਮਰੂਤੀ ਵੀ
ਮਰੂਤੀ ਉਹ ਪਰਾਂ ਖੜੀ, ਪੁਰਾਣਾ
ਉਹਨਾਂ ਕੋਲ।
ਖੜੀ ਆ।
ਮਾਡਲ।
ਇਹ ਸਾਡੇ ਵਰਗੇ ਸ਼ੌਕੀਨ ਆ,
ਮਾੜੀ ਜਿਹੀ ਮਾੜੀ ਕੈਮਰਾ ਕਰੀਆਂ ਇਹਨੂੰ ਬਈ। ਇਹ ਸ਼ੌਂਕ ਹੁੰਦਾ ਹੈ ਬੰਦੇ ਨੂੰ। ਅਸੀਂ ਵੇਲਾ ਕਿੰਨੀ ਦੂਰੋਂ ਆਏ ਆ ਤੇ ਤੇ ਇਹ ਹੁਣ ਟੈਂਪਰੇਚਰ ਵੇਖੋ ਕਿੰਨੀ, ਇੰਨੀ ਗਰਮੀ ਦੇ ਵਿੱਚ ਬਾਹਰ ਨਾ ਕੋਈ ਪਾਣੀ ਪੀਣ ਨੂੰ ਨਹੀਂ ਨਿਕਲਦਾ, ਹਿੰਮਤ ਕਰ ਗਏ।
ਸਾਨੂੰ ਵੀ ਸ਼ੌਂਕ ਹੀ ਆ। ਸਾਡੇ ਦੋ ਤਿੰਨ ਬੰਦੇ ਹਿੰਮਤ ਹਾਰ ਗਏ ਆ, ਪਰ ਹੈ ਨਾ ਹਿੰਮਤ ਤੇ ਮਰਦਾ ਮਦਦ ਤੇ ਖੁਦਾ।
ਪਰ ਇਹ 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 ਬਾਈ ਚਾਹ ਹੁੰਦਾ ਸਾਨੂੰ ਇਹਨਾਂ ਚੀਜ਼ਾਂ ਦਾ ਚਾਅ, ਇਹ ਸ਼ੌਂਕ ਆ ਯਾਰ।
ਸ਼ੌਂਕ ਹੀ ਹੁੰਦਾ ਜੀ, ਸ਼ੌਂਕ
ਹਾਂਜੀ ਹਾਂਜੀ ਬਿਲਕੁਲ
ਹਾਂ
ਤੋਂ ਬਿਨਾਂ
ਬਿਲਕੁਲ।
ਬਾਈ
ਉਹਦੇ ਵੀ ਬਣਾਉਂਦੇ ਆ।
ਨਹੀਂ ਹੁੰਦਾ।
ਬਾਈ ਰਾਜੇ ਇੱਕ ਦਿਨ ਹੋਰ ਚੀਜ਼ ਦਿਖਾ ਰਿਹਾ, ਚਾਹੇ ਤੂੰ ਗੌਰ ਨਹੀਂ ਕੀਤੀ ਹੋਣੀ, ਆਹ ਚੀਜ਼ ਤੇ ਗੌਰ ਮਾਰ ਹਵਾ ਨੂੰ ਦੇਖ ਕੀ
ਹਾਂ ਆਹ ਓਏ
ਇਹ ਅੰਦਰ ਹਵਾ ਜਾਣ ਨੂੰ
ਅੰਗਰੇਜ਼ਾਂ ਦੀ
ਹੋਏ, ਇਹ ਅੰਦਰ
ਪੈਰਾਂ ਨੂੰ,
ਟੈਕਨੋਲੋਜੀ।
ਇਹ ਬੰਦ ਵੀ ਹੁੰਦਾ, ਉਹ ਖੁੱਲਾ ਬੰਦ ਹੋਣਾ।
ਬੰਦ ਨਹੀਂ, ਐ ਬੰਦ ਵੀ ਹੋ ਜਾਂਦਾ ਸੀ ਤਾਂ ਇਹ ਉੱਪਰ ਵੀ ਹੋਰ ਹੋ ਜਾਂਦਾ ਸੀਗਾ।
ਹਾਂ ਵਾਹ ਜੀ ਵਾਹ, ਕੁਦਰਤੀ ਏਸੀ।
ਇਹ ਅੰਦਰ ਹਵਾ ਜਾਣ ਨੂੰ ਹਨਾ। ਇਹ ਕੋਲ ਪੇਸ਼
ਬਾਈ ਲੱਕੜ ਦੀ ਬਾਡੀ ਇਹਦੇ ਮੈਂ ਲੱਗੀ ਦੇਖਿਓ, ਉਹ ਤੇ ਖੜੀ ਰਹੀ ਹੈ ਬਹੁਤ ਟਾਈਮ
ਅੱਛਾ
ਉਹ
ਠੀਕ ਆ,
ਲੱਕੜ ਦੀ ਬਾਡੀ ਮੇਰੇ ਅੱਖੀਂ ਦੇਖੀ।
ਤੇ ਖੜੀ ਹੈ ਉਹ
ਆਹੋ, ਤੇ ਪੈਂਤੀ ਸਾਲ ਦਾ ਤਾਂ ਇਹ ਵੀ ਜਵਾਨ ਹੋ ਗਿਆ।
ਆ ਹੋ ਗਿਆ, ਹੋ ਗਿਆ, ਸਹੀ ਗੱਲ ਆ।
ਉੱਥੇ ਦਰਖਤ ਸੀਗਾ ਜੀ, ਤੂਤ ਸੀਗਾ, ਤੂੰ ਤੂਤ ਹਰਾ ਹੋਣ ਕਰਕੇ ਗੱਡੀ ਇੱਧਰ ਲਾਤੀ ਇਹ।
ਇਹ ਐ ਦੇਖੋ ਜੀ ਮੇਰੀ
ਅੱਛਾ
ਇਹਦੇ ਇਹਦੇ ਵਿੱਚ ਤੂਤ ਹਰਾ ਹੋ ਗਿਆ ਜੀ ਸਾਡੇ ਦੇਖਦੇ।
ਅੱਛਾ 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 ਅੱਛਾ।
ਅੱਛਾ ਅੱਛਾ ਅੱਛਾ, ਵਿੱਚ ਉੱਗ ਗਿਆ ਸੀ ਤੂੰ ਤਾਂ।
ਬਾਬਾ ਜੀ ਕਿਤੇ ਇਹਦੇ ਤੇ ਰੁਪਈਆ ਪੰਜਾਹ ਹਜ਼ਾਰ ਲੱਗ ਜਾਣਾ। ਆਏ ਹਾਏ ਹਾਏ,
ਕਹਿੰਦੇ ਆ ਜੀ, ਉਹ ਕਹਿੰਦੇ ਲਾਉਣਾ ਇਹਦੇ ਉੱਤੇ ਤਿਆਰ
ਕਰਨੀ ਹੈ ਜੀ ਤਿਆਰ।
ਇਹ ਮੁੜ ਕੇ ਫੇਰ ਮੁੜ ਕੇ ਫੇਰ
ਕਰਾਉਣੀ ਹੈ ਇਹ।
ਜਿੱਦਾਂ ਕਿ ਤਿਆਰ ਹੋਈ ਸਾਨੂੰ ਜ਼ਰੂਰ ਦੱਸਿਆ ਜੀ।
ਉਦਾਂ ਦੀ ਬਣ ਜਾ। ਮਹਾਰਾਜ ਅਸੀਂ ਸਪੈਸ਼ਲ ਆਵਾਂਗੇ।
ਇਹ ਗਊਸ਼ਾਲਾ ਵਾਸਤੇ ਤਿਆਰ ਕਰਨੀ ਹੈ ਜੀ।
ਉਹ ਪਰ
ਅੱਛਾ ਓਕੇ
ਹਾਂਜੀ,
ਕਾਹਦੇ ਲਈ?
ਓਕੇ।
ਉਰੇ ਨੂੰ ਖਿੱਚ, ਉਰੇ ਨੂੰ ਖਿੱਚ।
ਉਰਾ ਖਿੱਚ ਰਾਂ, ਉਰਾ ਨੂੰ, ਉਰਾ ਖਿੱਚ, ਉਰਾ ਨੂੰ ਆ ਖਿੱਚ ਰਾਂ ਨੂੰ।
ਇਹ ਗਊਸ਼ਾਲਾ ਵਾਸਤੇ ਤਿਆਰ ਕਰਨੀ ਹੈ ਜੀ।
ਓਏ ਹੋਏ ਮਹਾਰਾਜ, ਇਹ ਜੁਗਾੜ ਹੈਗਾ ਇਹਦੀ ਕੰਪਨੀ ਚ ਕਿਸੇ ਚ? ਦੇਖੋ ਇਹਨੂੰ ਫੜੀ ਯਾਰ, ਫੜੀ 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 ਫੜੀ। ਇਹ ਜੁਗਾੜ, ਇਹ ਮਾਨ ਸਾਹਿਬ ਇਹਦੇ ਇੱਥੇ ਕਿੱਲੀ ਹੁੰਦੀ ਆ ਇਦਾਂ, ਇਹ ਹੱਥ ਵਿੱਚ ਦੇ ਲਓਗੇ ਤੁਸੀਂ ਇੱਥੋਂ ਐ।
ਲਾਈਟ ਵਾਲੀ ਰਿਲੇ, ਲਾਈਟ ਵਾਲੀ ਰਿਲੇ ਲੱਗੀ ਹੋਈ ਬਾਈ ਯਾਰ ਆਜੇ। ਆਹ ਦੇਖੋ ਜੀ ਕਿੰਨੇ ਸਾਲ
ਵਾਕਈ ਯਾਰ, ਆ ਦਿਖਾਈ ਇੱਧਰ ਲੁਕਸ ਦੀ, ਲੁਕਸ ਲੁਕਸ ਮਾਡਲ ਤਿੰਨ ਨਹੀਂ, ਮਾਡਲ ਤਿੰਨ G C patented Lucas T V S Madras, Madras ਦੀ ਬਣੀ ਹੋਈ।
ਆਹ ਚੀਜ਼ ਦੇਖੋ ਜੀ, ਆ ਰਾਇਆ ਜੀ, ਆਹ ਦੇਖੋ ਜੀ, ਉਹ ਚੀਜ਼ ਆਹ ਦੇਖੋ ਜੀ, ਢੱਕਣ ਚੱਕ ਕੇ।
ਹਾਂਜੀ,
ਪਲੀਤਾ ਗਾਲਾ ਦਿਖਾਦਾ ਜੀ ਬਾਈ ਨੂੰ ਪਹਿਲਾਂ।
ਆਵੇ ਮੈਂ
ਇਹ ਅੱਗ ਵਾਲਾ ਜੁਗਾੜ ਆ।
ਹਾਂਜੀ,
ਇਹ ਪਲੀਤੇ ਵਾਲਾ
ਪਲੀਤੇ ਵਾਲੀ
ਜਿਹੜਾ ਚੁਆਤੀ ਲਾ ਕੇ ਸਟਾਰਟ ਕਰਨ ਵਾਲਾ,
ਅੱਛਾ
ਇਹ ਪਲੀਤੇ ਵਾਲਾ ਬਠਾ ਦਿੰਦੇ ਨੇ,
ਇੰਜਨ ਨਹੀਂ ਆਪਾਂ ਸਟਾਰਟ ਕਰਦੇ ਹੁੰਦੇ
ਹਾਂਜੀ,
ਬੱਤੀ ਲਾ ਕੇ ਇੰਜਨ ਨੂੰ।
ਉਹ ਉਹ ਚੀਜ਼ ਹੈ ਇਹ।
ਇਹ ਜਦੋਂ ਡੀਜ਼ਲ ਤੇ ਕਰਾਈ ਉਦੋਂ ਦੀ ਲੋੜ ਪੈਂਦੀ ਹੋਊਗੀ ਨਾ, ਪੈਟਰੋਲ ਤੇ ਤਾਂ ਨਹੀਂ ਲੋੜ ਪੈਂਦੀ।
ਵਾਹ ਜੀ ਵਾਹ, ਓਏ ਹੋਏ ਹੋਏ,
ਜਾਂ ਜਦੋਂ ਜ਼ਿਆਦਾ ਠੰਡ
ਵਾਕਈ ਯਾਰ ਭਾਈ ਇਹ ਇਹ ਸੋਨੇ ਆ ਸਾਡੇ।
ਅੱਛਾ ਰੇਸ ਏਅਰ ਕੈਲੰਡਰ ਚ ਬਾਈ, ਫੋੜ ਹੰਗ ਰੇਸ ਏਅਰ ਕੈਲੰਡਰ ਚ।
ਉਹ ਬਾਈ ਆ ਜਾ ਆ ਜਾ, ਇਹ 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 ਤੂੰ ਦਿਖਾ ਇੱਧਰ ਆ।
ਇਧਰ ਕਰ ਇੱਕ ਮਿੰਟ।
ਫੋੜ ਦਾ ਫਰਾਟਾ ਨਹੀਂ ਹੁੰਦਾ ਜਿੱਦਾਂ।
ਹਾਂ
ਵਾਕਈ ਯਾਰ ਇਹਦਾ ਮਾਨ ਸਾਹਿਬ ਜੁਗਾੜ ਹੀ ਬੜਾ ਜ਼ਬਰਦਸਤ ਹੈ।
ਹਾਂ, ਇਹ ਫੋੜ ਵਾਲਾ
ਰੇਸ ਰੇਸ ਦੇਖੋ ਕਿੱਥੇ ਲਾਈ ਉਹਨਾਂ ਨੇ।
ਵਾਹ ਜੀ ਵਾਹ, ਰੁਕੋ ਮੈਂ ਰੇਸ ਅੰਦਰੋਂ ਨੱਪਦਾ
ਸਿਸਟਮ ਅੰਦਰੋਂ ਜਗਾਲੀ ਜਗੂਲੀ ਪਈ ਹੋਣੀ।
ਅੰਦਰ ਜਾ। ਆ ਨਹੀਂ ਚੱਲਦੀ ਆ ਮਹਾਰਾਜ, ਆ ਦੇਖੋ ਰੇਸ ਏਅਰ ਕਲਿੰਡਰ ਚ ਰੇਸ ਆ ਜੀ ਗੱਡੀ ਦੀ।
ਆ ਨੱਪੇ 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 ਨੱਪੇ
ਬਾਈ ਅੱਜ ਦਿਲ ਖੁਸ਼ ਹੋ ਗਿਆ ਬਾਬਾ ਜੀ, ਤੁਹਾਡੇ ਭਦਾਉਣ ਨਾਲ ਸਾਡੀਆਂ ਯਾਦਾਂ ਜੁੜ ਗਈਆਂ ਬਈ ਵਾਕਈ ਕੋਈ ਚੀਜ਼ ਹੈ।
ਕਰਦੇ ਇਹਨੂੰ ਥੱਲੇ ਬਾਈ,
ਇਹ ਜਾਮਨਾਂ ਦੀ ਬਣੀ ਵੀ ਲੱਗਦੀ।
ਕਰਦੇ ਬਾਈ, ਰੁਕ ਜਾ। ਹਾਂਜੀ
ਜਮਾ ਨਹੀਂ ਮੈਂ ਕਰ ਦਿੰਦਾ।
ਖਿੱਚੋ ਜਰਾ ਇਹਨੂੰ, ਖਿੱਚੋ ਖਿੱਚੋ।
ਆ ਕਰ ਮੇਰੇ ਯਾਰ, ਖਿੱਚ ਦੇ ਮਾੜਾ।
ਇੱਕ ਰਾਮ ਰਾਮਪੁਰੇ ਬਾਈ ਬਹੁਤ ਪੁਰਾਣਾ ਮਾਡਲ ਕਾਰ ਆ,
ਆ ਜਾ ਇੱਧਰ ਸ਼ਾਮੇ ਆ ਜਾਓ।
ਕਿਹੜੀ ਆ?
ਉਹ ਉੱਚਾ ਕੋਲੇ ਵੱਜਦੀ ਆ, ਉਹ ਪੁਰਾਣਾ ਮਾਡਲ
ਉਹ ਤਾਂ
ਬਾਬਾ ਜੀ ਤੁਸੀਂ ਲੇਟ
ਦੱਸੂਗਾ।
ਵੀ ਆਪਣੇ ਤਖਾਨ ਭਰਾਈ ਹੋਣੇ ਆ ਕੁੱਕੇ।
ਤੁਸੀਂ ਲੇਟ ਹੋ ਗਏ ਜੀ। ਮੋਹਾਲੀ ਬਾਗੀ ਗੱਡੀ ਗੁਰਦੁਆਰੇ ਦੀ, ਇਸ ਤਰ੍ਹਾਂ ਗੱਡੀ ਤਿਆਰ ਕੀਤੀ ਵੀ ਆ ਉਹਨੂੰ, ਮਤਲਬ ਕਹਿ ਸਕਦੇ ਇੰਨੀ ਘੈਂਟ ਤਿਆਰ ਕੀਤੀ ਜੀ।
ਉਹ ਕਾਰ ਉਹਨਾਂ ਕੋਲੇ ਬਹੁਤ ਪੁਰਾਣਾ ਮਾਡਲ ਗੱਡੀ ਹੈ ਜੀ ਉਹ ਜਮਨਾ ਦੀ।
ਥੋੜੇ ਜਿਹਾ ਮਾਰ ਪਾ ਗਏ, ਨਹੀਂ ਗੱਡੀ ਬਹੁਤ ਘੱਟ ਤਿਆਰ
ਅੱਛਾ।
ਬਾਬਾ ਜੀ ਕਹਿੰਦੇ ਬਾਈ ਰਾਜੇ ਵੀ ਜਮਨਾ ਦੀ ਬਣੀ ਹੋਈ ਹੈ ਗੱਡੀ।
ਹੋਈ ਸੀ।
ਇਹ ਜਮਨਾ ਦੀ ਹੋ ਗਈ, ਜਮਨਾ ਦੀ ਗੱਡੀ ਇਹ ਬਣੀ ਉਹਦੇ ਕੋਲ ਗਾਏ ਆਜੂ ਬਾਬਾ ਦਾ ਮੋਰ
ਅੱਛਾ ਜੀ।
ਪੁਰਾਣਾ ਮਾਡਲ ਉਹ ਮਰੂਤੀ ਖੜੀ ਹੈ।
ਇਹ ਮੂਹਰਲਾ ਹੈਗੇ ਜੀ
ਬ੍ਰੇਕ ਲਾ ਦੀ ਇਹਨੂੰ,
ਹੈ,
ਅੱਠ ਪੱਚੀ ਦੇ ਟਾਇਰ,
ਬ੍ਰੇਕ ਲਾ ਦੀ
ਦੋ ਮਿੰਟ ਬ੍ਰੇਕ ਲਾ ਲਾ।
ਅੱਠ ਪੱਚੀ ਦਾ ਟਾਇਰ ਹੈ ਜੀ ਇਹ।
ਤੋਂ ਬਾਅਦ ਸਾਡੇ ਯੂਨੀਅਨ ਜੀ ਦਾ ਰੌਲਾ ਪੈ ਗਿਆ, ਉਹ ਰੌਲੇ ਚੋਂ ਸਾਰੀਆਂ
ਚਲੋ
ਬਾਈ, ਚਾਲੂ ਆ।
ਬਾਈ ਜੀ, ਬਾਈ ਜੀ ਦੇਖੋ ਜਗਾੜ ਆਪਾਂ ਕਹਿੰਨੇ ਆ, ਪਰ ਗੋਰੇ ਵੀ ਦਿਮਾਗੀ ਬਹੁਤ ਸੀਗੇ।
ਗਰੀਸ ਗਰੀਸ ਦੇ ਨੂੰ
ਹੂੰ
ਦੇਖੋ ਗਰੀਸ ਹੁੰਦੀ ਇਹਨੂੰ।
ਤਿੰਨ ਲੱਗੀ ਵੀ।
ਹੂੰ
ਤੇ ਬਾਬਾ ਜੀ ਇਹਦੀਆਂ ਬ੍ਰੇਕਾਂ ਕਿਹੜੀਆਂ ਪਹਿਲਾਂ ਮੈਨੂੰ ਇਹ ਦੱਸੋ।
ਡਰਮ।
ਤੇ ਡਰਮਾਂ ਨੂੰ ਏਦਾਂ ਹੱਥ ਲਾਓ, ਅੰਦਰ ਲਾ ਕੇ ਦੇਖੋ, ਡਰਮਾਂ ਨੂੰ ਹੱਥ ਲਾਓ,
ਕਿੰਨੀ ਹਵਾ ਪੈਣ ਨੂੰ ਜਗ੍ਹਾ ਛੱਡੀ ਵੀ ਆ।
ਹੂੰ
ਉਹ ਵੀ ਉਹ ਰਿਮ ਦਾ ਵੀ ਬਹੁਤ ਫਰਕ ਆ ਨਾ ਡਰਮ ਤੋਂ ਭੈਣਾ ਜਗ੍ਹਾ ਬੜੀ।
ਹਾਂ
ਦੇਖੋ ਇਹ ਪਤਾ ਕਿਉਂ ਆ ਏਦਾਂ?
ਹੂੰ
ਇਹ ਗੱਡੀ ਦੀ ਬ੍ਰੇਕ ਬਹੁਤ ਹੋਊਗੀ ਆਪਣੇ ਸਮੇਂ 'ਚ, ਜਿੰਨੀ ਬ੍ਰੇਕ ਅੰਦਰ ਨੂੰ ਜਾਈ ਜਾਣੀ ਉਨੀ ਪਕੜ ਵੱਧ ਜਾਣੀ ਹੈ।
ਹੂੰ।
ਹੁਣ ਬਾਈ ਤੂੰ ਹਵਾ ਦੀ ਗੱਲ ਕੀਤੀ ਨਾ, ਆ ਦੇਖ ਆ ਵੀ ਹਵਾ ਦਾ ਹੀ ਯੰਤਰ ਆ। ਇਹਨੂੰ
ਹਾਂਜੀ ਹਾਂਜੀ ਹਾਂਜੀ।
ਖੋਲ, ਇਹਨੂੰ ਖੋਲਦਾ
ਖੁੱਲੂ ਬਾਈ।
ਖੁੱਲੂਗਾ ਜੀ,
ਆ, ਦੂਜੇ ਪਾਸੇ ਨੂੰ ਕਰ, ਦੂਜੇ ਨੂੰ।
ਇੱਕ ਮਿੰਟ ਜੀ, ਥੋੜਾ ਤਾਂ
ਖੁੱਲ ਗਿਆ, ਖੁੱਲ ਗਿਆ, ਖੁੱਲ ਗਿਆ, ਖੁੱਲ ਗਿਆ।
ਖੁੱਲੂਗਾ ਜੀ। ਰਨਿੰਗ ਤੇ ਐਂ ਤਾਂ ਮਾੜਾ ਮੋਟਾ ਕੰਮ ਜੀ।
ਇਹ ਉਹ ਜੁਗਾੜ ਆ ਜਿਹੜਾ ਹੁਣ ਲੇਲੈਂਡ ਵਾਲਿਆਂ ਨੇ ਇੱਥੇ ਵਿੱਚ ਲਾਇਆ।
ਹੂੰ
ਦੇਖੋ ਯਾਰ ਹੋਰ ਗੱਲਾਂ ਦੀਆਂ ਗੱਲਾਂ, ਮੇਨ ਤੁਹਾਨੂੰ ਚੀਜ਼ ਹੀ ਨਹੀਂ ਦਿਖੀ।
ਇਹ ਸਾਡੇ ਵਾਈਪਰ।
ਗੱਡੀ ਦੇ ਸ਼ੀਸ਼ੇ ਦੇਖੋ ਹਾਲੇ ਤੱਕ ਕਾਇਮ ਆ, ਇੱਕ ਪਾਸਾ ਆ ਦੇਖੋ ਪੂਰਾ ਕਲੀਅਰ ਆ, ਇੱਕ ਤੇੜ ਨਹੀਂ।
ਹਾਂ, ਸਹੀ ਗੱਲ।
ਉਹ
ਉਹ ਧੁੱਪ ਨਾ ਕਿਤੇ ਬੱਟੀ ਬੁੱਟੀ ਵੱਜੀ ਤੇ।
ਉਹ ਬੱਟੀ ਵੱਜ ਕੇ ਤੜਕੇ ਆਇਆ।
ਉਹ ਤਾਂ ਬੱਚੇ ਬੱਚੇ
ਇਹ ਸ਼ੀਸ਼ਾ ਤਾਂ ਮੈਂ ਆਉਂਦਾ ਵੇਖਿਆ ਸੀ, ਮੈਂ ਕਿਹਾ ਸ਼ਾਇਦ ਬਾਅਦ ਚ।
ਫਿਰ ਤੁਸੀਂ ਕਿਹਾ ਕਿਉਂ ਨਹੀਂ?
ਨਹੀਂ, ਮੈਂ ਸੋਚਿਆ, ਮੈਂ ਕਿਹਾ ਸ਼ੀਸ਼ਾ ਬਾਅਦ ਚ ਵੀ ਲਾਇਆ ਹੋ ਸਕਦਾ।
ਨਹੀਂ ਫਿਰ ਤੁਸੀਂ ਕਿਹਾ ਕਿਉਂ ਨਹੀਂ? ਬਾਅਦ ਚ ਨਹੀਂ, ਨਹੀਂ ਬਾਅਦ ਚ ਲਾਇਆ ਗੱਲ ਹੋਰ ਆ। ਆ ਜਾਓ।
ਹਾਂ, ਸ਼ੀਸ਼ਾ ਤਾਂ ਮੈਂ ਆਉਂਦਾ ਵੇਖਿਆ ਸੀ, ਮੈਂ ਕਿਹਾ ਬਾਅਦ ਚ ਲਾਇਆ।
ਇਹ ਇਹ ਵੀ ਖੁੱਲਣ ਵਾਸਤੇ, ਇਹ ਉਹ ਖੁੱਲਣ ਵਾਸਤੇ ਮੂਹਰਲਾ ਜੀ।
ਆ ਆ ਵਾਈਪਰ ਦੀ ਖੋਜ ਆ ਦੇਖੋ ਹੋਈ, ਵਾਈਪਰ ਦੀ ਖੋਜ,
ਆਹਾ ਆ ਜਿਹੜਾ ਨਾ ਜੀ, ਇਹ ਤੋਂ ਖੁੱਲਦਾ ਹੋਊਗਾ ਜੀ।
ਵਾਈਪਰ
ਕੀ ਖੁੱਲਦਾ ਹੋਊਗਾ?
ਉਹ ਮੂਹਰਲਾ ਹਵਾ ਵਾਲਾ ਉਹਦਾ ਜਗਾੜ ਹੈ ਜੀ,
ਉਹ ਆ ਉਹਦਾ ਹੀ ਜੁਗਾੜ ਇਹ ਜਾਮ ਹੋ ਗਿਆ,
ਹੂੰ।
ਹਾਂ ਜੀ, ਉਹਨੇ ਲੱਗੀ ਵੀ ਸੀ ਆ ਦੇ।
ਉਹੀ ਆ ਨਾ ਬਾਈ ਜੀ।
ਉਹੀ ਹੈ ਜੀ।
ਇੰਨੇ ਬਾਹਰੋਂ ਆਉਂਦੇ ਮੈਸੇਜ ਯਾਰ, ਪੁਰਾਣੀ ਗੱਡੀ ਦੀ ਵੀਡੀਓ ਪਾਓ, ਪੁਰਾਣੀ ਗੱਡੀ ਦੀ ਵੀਡੀਓ ਪਾਓ ਹੈ, ਪਰ ਆ ਗੱਡੀ ਵਾਕਈ ਸਿਰਾ।
ਅਠਾਈ ਨੰਬਰ ਗੇਅਰ ਆ ਦੇ।
ਗੇਅਰ ਦਿਖਾ, ਅਠਾਈ ਨੰਬਰ ਆ
ਆ ਅਠਾਈ ਨੰਬਰ ਆ। ਹਾਂਜੀ,
ਅਠਾਈ ਨੰਬਰ ਗੇਅਰ ਹੈ ਜੀ।
ਨੰਬਰ ਕਿੱਧਰ ਆ ਇਹਦਾ?
ਅਠਾਈ ਨੰਬਰ ਗੇਅਰ ਆ ਦੇ। ਕਾ ਕੁਛ ਲਿਖਿਆ ਹੋਇਆ ਉੱਤੇ ਦੇਖੋ ਮੇਰਾ ਜੀ।
ਇਹ ਤਾਂ ਬਾਈ ਜਿਹੜੇ ਕੋਈ ਪੁਰਾਣੇ ਇੰਜੀਨੀਅਰ ਹੋਣਗੇ ਉਹ ਦੱਸਣਗੇ।
ਇਹ ਬਾਈ ਅਠਾਸੀ ਤੁਸੀਂ ਮਾਡਲ ਗੱਡੀਆਂ
ਨਹੀਂ,
ਹੁਣ ਲੋਕਾਂ ਨੇ ਪਤਾ ਕਿੱਦਾਂ ਵੀਰੇ ਮਾਨ ਸਾਹਿਬ, ਲੋਕਾਂ ਨੇ ਕਮੈਂਟ ਕਰਨਾ ਬਾਈ ਇਹ ਗੱਡੀ ਦਾ ਕੰਮ ਮੈਂ ਕੀਤਾ।
ਲਾਉਣਾ ਹੋਊਗਾ, ਅਠਾਈ ਨੰਬਰ ਗੇਅਰ। ਹਾਂ
ਬਾਈ ਬੰਦਾ ਕਹਿੰਦਾ, ਕੁੜੀ ਦਾ ਕਮੈਂਟ ਆਇਆ ਇੱਕ ਦਾ, ਕਹਿੰਦੀ ਮੇਰੇ ਪਾਪਾ ਰੋਣ ਲੱਗ ਪਏ, ਉਹਨਾਂ ਨੇ ਗੱਡੀ ਚਲਾਈ ਸੀ ਜਦੋਂ ਉਹ ਬਣਿਆ ਇੰਡੀਆ ਪਾਕਿਸਤਾਨ ਅਲੱਗ ਹੋਇਆ।
ਇਹ ਅਠਾਈ ਨੰਬਰ ਗੇਅਰ ਹੀ ਮੈਨੂੰ ਪਤਾ ਬਾਈ ਮੈਂ
ਹੁਣ ਤੁਹਾਨੂੰ ਮੈਂ ਇੱਕ ਮੇਨ ਚੀਜ਼ ਦਿਖਾਉਣਾ ਇਹਦੀ, ਆ ਜਾ ਕੈਮਰਾਮੈਨ ਇੱਧਰ ਆ ਜਾਓ।
ਮੈਨੂੰ ਗੇਅਰ ਦੀ ਜਾਣਕਾਰੀ ਹੈਗੀ ਇਹਦੀ।
ਉਹ ਵੀ ਨਹੀਂ ਤੁਸੀਂ ਕਿਸੇ ਨੇ ਦੇਖੀ।
ਪੁੱਛਿਆ ਜਾਂਦਾ ਜੀ।
ਇੰਨੇ ਸਾਲ ਪੁਰਾਣੀ ਗੱਡੀ ਦਾ ਤੁਹਾਨੂੰ ਆ ਮਿਲੂਗਾ ਕਿਤੇ ਫੁੱਟਰੈਸਟ?
ਹਾਂ, ਨਾ ਨਾ ਚੀਜ਼ਾਂ ਗਲ ਜਾਂਦੀਆਂ ਬਾਈ। ਉਹ ਤਾਂ ਮੈਂ ਪਹਿਲਾਂ ਹੀ ਕਹੀ ਜਾਣਾ ਵੀ ਲੋਹਾ ਕਿੰਨਾ ਮਜ਼ਬੂਤ ਏ ਵੀ ਕਿਤੇ ਡੈਂਟ ਨਹੀਂ ਹੈਗਾ ਕਿਤੇ ਵੀ ਬਾਈ।
ਕਿਤੇ ਡੈਂਟ ਨਹੀਂ।
ਆਹ ਵੇਲਾ ਕਿੱਡੇ ਮਜ਼ਬੂਤ, ਉਵੇਂ ਪੂਰੇ ਗਲਾਈ ਚ ਪਏ ਹੋਏ ਆ।
ਮੈਂ ਕਿਹਾ ਇਹਨੂੰ ਤਾਂ ਉਦਾਂ ਹੀ ਤਿਆਰ ਕਰਕੇ ਨਾ ਰੋਡ ਤੇ ਘੁੰਮਣ ਨੂੰ ਹੀ ਰੱਖ ਲਓ ਬਸ, ਦੁਨੀਆ ਦੇਖੂਗੀ ਵੀ ਵਾਕਈ ਜੁਗਾੜ ਬਣਿਆ ਹੋਇਆ ਕੋਈ।
ਹਾਂ, ਖੜ ਖੜ ਕੇ ਦੇਖੋ, ਸਹੀ ਗੱਲ ਆ।
ਨਾਲੇ ਜੀ ਇਹਨੂੰ
ਬਰਾਤਾਂ ਹੀ ਪਹਿਲਾਂ ਚੱਕਦੀ ਰਹੀ ਹੈ ਇਹ।
ਹੁਣ ਬਾਈ ਇੱਕ ਤੁਹਾਨੂੰ ਆਪਾਂ ਦਿਖਾਉਣੀ ਬੈਕ ਲਾਈਟ ਦੀ, ਚਲੋ ਉਧਰ ਆ, ਸਾਨੂੰ ਤਾਂ ਭੁਲੇਖਾ ਹੀ ਸੀਗਾ।
ਬਾਈ ਹੋਰ ਚੀਜ਼ ਦੇਖ ਬਾਈ, ਰਬੜ ਦੇਖ ਸਾਫਟ ਵਾਲੀ ਰਬੜ ਹੁੰਦੀ ਹੈ, ਦੇਖੀ ਮੜੀ ਆ ਆਈ ਮਾਰੀ ਆ।
ਹਾਂ ਸੈਂਟਰ ਬੈਰਿੰਗ ਵਾਲੀ। ਹਾਂ
ਦੇਖੀ ਉੱਤੇ ਕੀ ਸਿਸਟਮ ਤੇ ਕਿਹੋ ਜਿਹੀ ਰਬੜ ਸੀਗੀ ਦੇਖ
ਵਾਕਈ ਯਾਰ ਬਾਈ ਸਿਰਾ ਹੀ ਆ। ਮਾਨ ਸਾਹਿਬ ਦਿਮਾਗ ਬੜੇ ਸੀ ਗੋਰਿਆਂ ਦੇ ਹੈ, ਭਾਵੇਂ ਸਾਨੂੰ ਉਹਨਾਂ ਨੇ ਗੁਲਾਮ ਕੀਤਾ ਸੀ ਪਰ ਦਿਮਾਗ ਬੜੇ ਸੀ ਚੀਜ਼ ਬਣਾਉਣ ਨੂੰ।
ਵੀ ਰਬੜ ਮਿੱਟੀ ਨਾ ਪਵੇ, ਰਬੜ ਖਰਾਬ ਨਾ ਹੋਵੇ।
ਦਿਮਾਗ ਬਹੁਤ ਸੀ ਬਈ, ਇਹ ਤਾਂ ਗੱਲ ਮੰਨਣੀ ਪਊਗੀ।
ਆ ਸੀ ਇਹਦੀ ਲਾਈਟ।
ਹਾਂ
ਆ ਕਮਾਨੀਆਂ ਦਿਖਾਈ ਆ ਜਾ ਸ਼ੇਰਾ, ਕਮਾਨੀਆਂ।
ਹਾਂ, ਕੁਝ ਚੀਜ਼ ਵੱਜ ਗਈ।
ਅੱਜ ਆ ਸਾਡੀ ਵੀਡੀਓ ਨਾ, ਇਹ ਸਾਡੀ ਅਸਲ ਭਗਤੀ ਆ, ਸਾਡਾ ਪਸੀਨਾ ਦੱਸ ਰਿਹਾ ਵੀ ਵਾਕਈ ਹੈ ਨਾ। ਆ ਜਾ ਬਾਈ ਦੇਖ
ਉਧਰ ਚਲੋ, ਉਧਰਲੀਆਂ
ਆ ਦੇਖ, ਆ
ਫਟੇ
ਕਮਾਨੀਆਂ ਸਾਫ ਆ।
ਦੇਖ ਥੱਲੇ ਇਹਦੇ ਲੱਗੇ ਹੋਏ ਹੈਲਪਰ ਬਾਈ, ਤੇ ਥੱਲੇ ਰਾੜਾਂ ਦੇਖ ਪੰਜ ਟੂਬ ਨੂੰ ਵੀ ਟੂਬ ਟਿੱਕਣ ਤੋਂ ਸਾਡੀ।
ਆਹ ਆ ਉਹ ਦੇਖੋ ਥੱਲੇ ਜਿਹੜੇ ਤੁਹਾਡੇ ਘੋੜੇ ਨੂੰ ਬੈਲਸ ਰਾਡਾਂ ਆਉਂਦੀਆਂ।
ਆਹੋ,
ਥੱਲੇ ਵੇਖ ਬਾਈ, ਨਿਗਾਹ ਮਾਰ।
ਵਾਕਈ ਯਾਰ ਜੁਗਾੜ ਬਹੁਤ ਜੰਤਰ ਤਕੜੇ ਬਣਾਏ ਆ।
ਆ ਦੇਖ ਬਾਈ ਰਾਜੀ, ਸਪੋਰਟ ਦਿੱਤੀ ਵੀ ਟੂਬ ਤੇ ਇੱਕ ਹੋਵੇ ਤਾਂ ਸਪੋਰਟ ਆ।
ਸਪੋਰਟਾ
ਦੇਖ ਕਿੰਨੀ ਮਜ਼ਬੂਤ ਸਪੋਰਟ ਦਿੱਤੀ ਵੀ ਆ।
ਵਾਕਈ ਯਾਰ ਬਾਬੇ ਅੱਜ ਤਾਂ ਆਹ ਚੀਜ਼ ਜਿਹੜੇ ਦੁਨੀਆ ਦੇਖੂਗੀ ਨਾ ਵਾਕਈ ਵੀ ਪਤਾ ਲੱਗੂਗਾ ਵੀ ਆ ਵੀ ਗੱਲਬਾਤ ਸੀ।
ਹੈਲਪਰ ਦੇਖ, ਆ ਦੇਖੀ ਬਾਈ ਰਾਜੀ ਹੈਲਪਰ, ਹੈਲਪਰ ਅੱਜ ਦਿਨ ਦੇਖ ਆ ਲੱਗਣ।
ਆਹ ਇਹ ਸਟਾਪਰ ਦੇ ਉੱਤੇ ਉਹ ਵੀ ਇਹ ਤੋਂ ਉੱਚੀ ਜਾਵੇ ਨਾ ਇਹ।
ਹਾਂ
ਇਹ ਵੈਸੇ ਸਹੀ ਮਾਇਨੇ ਦੇ ਵਿੱਚ ਜੀ ਮੈਂ ਦਰਸ਼ਕਾਂ ਨੂੰ ਦੱਸਣਾ ਚਾਹੁੰਦਾ, ਇਹ ਗੱਡੀ ਇੱਥੋਂ ਤੱਕ ਹੋਊਗੀ ਪਹਿਲਾਂ। ਜੋ ਇਹ ਗੱਡੀ ਨੂੰ ਪਿੱਛੇ ਪੈਚ ਲਾਇਆ ਤਿੰਨ ਫੁੱਟ ਦਾ, ਇਹ ਗੱਡੀ ਇੱਥੇ ਤੱਕ ਇਹਦੀ ਬਾਡੀ ਦਸ ਫੁੱਟ ਦੀ ਸੀ।
ਹਾਂਜੀ, ਵਧਾਈ ਹੈ ਜੀ।
ਤੇ ਮੇਲਾ ਫਿਲਮ ਦੇ ਵਿੱਚ ਆਈ ਹੋਈ ਹੈ ਗੱਡੀ ਆ। ਕੋਈ ਬੰਦਾ ਇਦਾਂ ਦਾ ਨਾ ਹੋਵੇ ਜਿਹੜਾ ਇਹਨੂੰ ਸ਼ੇਅਰ ਨਾ ਕਰੇ। ਬਾਈ ਸ਼ੇਅਰ ਸਭ ਨੇ ਕਰਨੀ ਆ। ਜਿਹੜੀ ਚੀਜ਼ ਤੁਸੀਂ ਨਹੀਂ ਦੇਖੀ, ਮੈਂ ਕਹਿੰਦਾ ਜਿਹੜੀ ਚੀਜ਼ ਮੈਂ ਨਹੀਂ ਦੇਖੀ ਹਨਾ, ਮੇਰੇ ਪਿਓ ਨੇ ਨਹੀਂ ਦੇਖੀ, ਕਿਤੇ ਮੇਰੇ ਦਾਦੇ ਨੇ ਦੇਖੀ ਹੁਆ, ਉਹ ਚੀਜ਼ ਗਾਂਹ ਆਉਣ ਵਾਲੀ ਪੀੜ੍ਹੀ ਵੀ ਦੇਖੇ ਵੀ ਆ ਵੀ ਇੱਕ ਇਹ ਇੱਕ ਕਿਸਮ ਦਾ ਇਹ ਇੱਕ ਕਿਸਮ ਦਾ ਸਾਡਾ ਕਹਿ ਲਓ ਕਹਿੰਦੇ ਜਿੱਦਾਂ ਕੀ ਹੁੰਦਾ ਉਹ ਇਤਿਹਾਸ ਟਾਈਪ ਹੀ ਹੋ ਗਿਆ, ਇਹ ਇੱਕ ਇਤਿਹਾਸਿਕ ਚੀਜ਼ ਹੀ ਆ ਹਨਾ ਹਨਾ।
ਇਹ ਜ਼ਮਾਨਾ ਸੀ, ਇਤਿਹਾਸ ਇਤਿਹਾਸ ਤੇ ਹੋ ਗਿਆ ਬਿਲਕੁਲ ਬਾਈ। ਸਾਡੇ ਟਰਾਂਸਪੋਰਟ ਮਹਿਕਮੇ ਦਾ ਤਾਂ ਇਤਿਹਾਸ ਹੀ ਆ।
ਹਾਂ ਆਹ ਗੱਲ ਕੀਤੀ ਸਿਰੇ ਦੀ, ਇਹ ਸਾਡੇ ਟਰਾਂਸਪੋਰਟ ਮਹਿਕਮੇ ਦਾ ਇਤਿਹਾਸ
ਹਾਂ, ਸਾਡੇ ਵਾਸਤੇ ਤਾਂ ਇਤਿਹਾਸ ਹੀ ਆ ਬਾਈ,
ਸਾਡੇ ਟਰਾਂਸਪੋਰਟ ਦਾ ਵਿਰਸਾ ਮੰਨ ਕੇ।
ਵਿਰਸਾ ਮੰਨ ਕੇ ਚੱਲੋ।
ਵਿਰਸਾ, ਇਹ ਸਾਡਾ ਵਿਰਸਾ ਟਰਾਂਸਪੋਰਟ ਦਾ ਹੈ ਨਾ। ਕਿਉਂਕਿ ਜਦੋਂ ਬਾਈ ਇਹ ਗੱਡੀ ਚੱਲਦੀ ਹੋਊਗੀ ਰੋਡ ਤੇ ਹਨਾ, ਅੱਜ ਡੀਸੀ ਜੀ ਦੀ ਟੋਰ ਆ, ਉਦੋਂ ਮੋਦੀ ਜੀ ਦੀ ਟੋਰ ਤਾਂ ਹੋਣੀ ਡਰਾਈਵਰ ਦੀ ਵੀ ਵਾਕਈ ਆ ਟਰੱਕ ਲੈ ਕੇ ਤੁਰਿਆ। ਲਾਈਟ ਦਿਖਾਉਣੀ ਹੁਣ ਆਪਾਂ ਵਿੰਗੀ ਹੋਈ ਆ। ਮਾਨ ਸਾਹਿਬ ਮਰ ਜਾ ਇਹਨੂੰ ਕਰੀਏ ਬਾਈ, ਮੈਂ ਲਾਉਂਦਾ ਪੈਰ, ਰੁਕ ਜਾ ਰੁਕ ਜਾ ਰੁਕ, ਛੱਡ ਦੇ,
ਬਸ ਕਰ ਦੋ, ਆਏ ਹੋ ਜੀ, ਆਏ ਹੋ ਜੀ।
ਨੱਪਾ ਬਾਈ ਰਾਜੀ,
ਚੱਲ
ਹਾਂ, ਇਹਨੂੰ ਲਾ ਪਾਓ ਜੀ।
ਹੁਣ ਲਾ ਪੈਰ, ਹੁਣ ਸਹੀ ਆ।
ਲਓ ਜੀ ਆ ਜਾਓ,
ਬੈਕ ਬੱਤੀ ਵੇਖੋ ਜੀ।
ਇੱਕ ਲਾਈਟ ਤੇ ਦੇਖੋ ਜੀ।
ਦੇਖੋ ਜੁਗਾੜ ਵੀਰੋ। ਬੈਲ ਭਰਾਵਾ ਕਿਤੇ ਹੱਥ 'ਚ ਨਾ ਵੜ ਜੀ, ਨਿਕਲਣਾ ਨਹੀਂ ਇਹ। ਦੇਖੋ ਬੱਤੀ ਦੀ ਟੌਰ ਉੱਪਰ ਵੀ, ਇਹ ਮੇਰੇ ਹਿਸਾਬ ਨਾਲ ਨਾ ਇਹ ਇਹ ਉੱਪਰ ਦੋ ਪੁਆਇੰਟ ਹੋਣਾ ਆ, ਥੱਲੇ ਇੰਡੀਕੇਟਰ ਆ।
ਹੂੰ,
ਹਾਂਜੀ ਹਾਂਜੀ,
ਬਾਬਾ ਜੀ ਉੱਨੀ ਸੌ ਚਾਲੀ ਦੇ ਵਿੱਚ ਵੀ ਇੰਡੀਕੇਟਰ ਸੀ ਹੈ।
ਵੇਖ ਲਓ ਯਾਰ।
ਜਿਵੇਂ ਸਿਫਰ ਲਾਈਟ ਬਾਈ
ਯਾਰ ਜੇ ਭਾਜੀ।
ਯਾਰ ਇਹਦਾ ਕੋਈ ਨੰਬਰ ਨੰਬਰ ਹੈ ਨਹੀਂ ਗੱਡੀ ਦਾ, ਕਿੰਨਾ ਨੰਬਰ ਸੀ?
ਸਕੂਟਰਾਂ ਵਾਂਗੂ ਬਾਈ ਰਾਜੇ।
ਨੰਬਰ ਤਾਂ ਜੀ ਬਾਬਾ ਜੀ ਨੂੰ ਪਤਾ, ਨੰਬਰ ਤਾਂ ਹੈਗਾ ਜੀ।
ਪਤਾ ਪੁੱਛ ਕਾ
ਬਾਬੇ ਨੂੰ ਪੁੱਛਦਾ ਮਾੜਾ ਫੋਨ ਲਾ ਕੇ,
ਬਾਬਾ ਜੀ ਉਹ ਤੇ ਅਸੀਂ ਆਉਣ ਵਾਲੇ ਆ, ਮਤਲਬ ਖਾਲੀ ਕਰੀ ਜਾਂਦੇ ਗੱਡੀ।
ਮਾੜੇ ਨੰਬਰ ਫੋਨ ਲਾ ਕੇ ਪੁੱਛ ਲੈ ਮਾੜੇ।
ਆਉਣ ਵਾਲੇ ਬਾਬੇ ਨੂੰ ਬੁਲਾ ਲਓ ਫਿਰ।
ਪੁੱਛੀਏ ਬਾਬਾ ਜੀ ਨੂੰ।
ਹਾਂ, ਕਿੱਥੇ ਇਹਨਾਂ ਦਾ ਨੰਬਰ ਪੁੱਛ।
ਹਾਂ, ਕੀ ਪਤਾ ਉਹੀ ਗੱਡੀ ਨੰਬਰ ਨਾ ਚੱਲਦਾ ਹੋਵੇ ਬਾਬਾ ਜੀ ਦਾ।
ਹਾਂ ਕਰ ਦੇ ਬੰਦ ਬਾਈ ਪੰਜ ਮਿੰਟ।
ਓਕੇ।